ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਰਨਾਲਾ। ਗਾਵਾਂ ਦਿਖਾਵਾਂਗੇ ਹਾਜ਼ਰ ਅੱਜ ਇੱਥੇ ਪੰਤਾਲੀ ਤੇ ਹੋਣੀਆਂ ਨੇ ਬਵੰਜਾ ਸੱਤ। ਬਾਈ ਕਹਿੰਦਾ ਫਿਰ ਰਾਹ ਦੇ ਵਿੱਚ ਨਾ ਜੇ ਗੱਲ ਕਰ ਲਈਏ ਆਈ ਜਾਂਦੀਆਂ ਨੇ। ਗਾਵਾਂ ਦੀ ਨਸਲ ਮਿਲੂਗੀ ਮੰਨ ਲਓ ਤੁਹਾਨੂੰ HF ਤੇ ਜਰਸੀ। ਬਾਕੀ ਇਹ ਫਾਰਮ ਦਾ ਤੁਹਾਨੂੰ ਪਤਾ ਹੀ ਆ ਵੀ ਗਾਣਿਆਂ ਗੂਣਿਆਂ ਤੱਕ ਵੀ ਕਹਿੰਦੇ ਜੇਕਰ ਆਈ ਜਾਂਦਾ ਅੱਜ ਕੱਲ। ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ, ਡਿਟੇਲ ਸਾਰੀ ਬਾਈ ਦੱਸੂਗਾ। ਹੋਰ ਕੀ ਹਾਲ ਹੈ ਜੀ?
ਬਹੁਤ ਵਧੀਆ ਵੀਰ ਜੀ, ਬਿਲਕੁਲ ਵੀਰੇ, ਪ੍ਰਮਾਤਮਾ ਦੀ ਕਿਰਪਾ ਹੈਗੀ ਆ ਜੀ।
ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ?
ਵੀਰੇ ਪੂਰਾ ਵਧੀਆ ਚੱਲੀ ਜਾਂਦਾ ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਪਹਿਲਾਂ ਤਾਂ ਐਂ ਦੱਸ ਦਿਓ ਆਪਣੇ ਸੱਜਣਾ ਨੂੰ ਸ਼ੱਕ ਆ ਵੀ ਬਾਈ ਖਾਂਦਾ ਕੀ ਆ ਜਿਹੜਾ ਇੰਨਾ ਕਾਇਮ ਰਹਿੰਦਾ।
ਵੱਡੇ ਵੀਰੇ ਮੇਰੀ ਵਪਾਰ 'ਚ ਤੀਜੀ ਪੀੜ੍ਹੀ ਆ।
ਠੀਕ ਆ,
ਮੈਨੂੰ ਜਿਵੇਂ ਚੰਗੀ ਗਾਂ ਨੂੰ ਮੈਂ ਚਿੰਬੜ ਜਾਣਾ, ਮੈਨੂੰ ਨਸ਼ਾ ਹੋ ਜਾਂਦਾ।
ਠੀਕ ਆ ਗੱਲ, ਕੰਮ ਕੰਮ ਦੀ ਨਸ਼ਾ ਰਹਿੰਦਾ।
ਹਾਂ, ਮੈਨੂੰ ਕੰਮ ਦਾ ਨਸ਼ਾ ਰਹਿੰਦਾ, ਮੇਰੀ ਵਾਈਫ ਨੂੰ ਵੀ ਨਸ਼ਾ, ਮੇਰੇ ਬੇਟੇ ਨੂੰ ਵੀ ਆ।
ਠੀਕ ਆ ਗੱਲ,
ਹਾਂ, ਮੇਰੀ ਬੇਟੀ ਨੂੰ ਵੀ, ਉਹ ਵੀ ਵੀਡੀਓ ਬਣਾਉਂਦੀ ਰਹਿੰਦੀ ਆ।
ਠੀਕ ਆ ਗੱਲ।
ਹਾਂਜੀ ਹਾਂਜੀ ਹਾਂਜੀ।
ਬਾਈ ਕਹਿੰਦਾ ਕੰਮ ਦੀ ਨਸ਼ਾ ਰਹਿੰਦਾ, ਹੋਰ ਨਾ ਗਲਤ ਅੰਦਾਜ਼ਾ ਲਾਇਆ ਕਰੋ ਕੋਈ। ਸ਼ੁਰੂ ਕਿਹੜੇ ਪਾਸੋਂ ਕਰੀਏ ਫਿਰ?
ਸ਼ੁਰੂ ਆਪਾਂ ਵੀਰੇ ਇੱਕ ਨੰਬਰ ਤੋਂ ਕਰ ਲੈਣੇ ਆ।
ਉਧਰਲੇ ਬੰਨੇ ਚੱਲ ਗਹਿਰੀ ਆ ਜਾ, ਜਰਸੀ ਦੀ ਚੱਲ ਓਏ।
ਹਾਂਜੀ ਹਾਂਜੀ
ਤੇ ਬਾਕੀ ਜਿਵੇਂ ਗੱਲ ਕਰ ਲਈਏ, ਜਿਵੇਂ ਸ਼ੁਰੂ 'ਚ ਹੀ ਆਪਾਂ ਪੁੱਛ ਲੈਂਦੇ ਵੀ ਜਿਵੇਂ ਮੋਗੇ ਵਾਲਿਆਂ ਦਾ ਮਸ਼ਹੂਰ ਰਿਹਾ ਗਾਵਾਂ ਦੇ ਕੰਮ 'ਚ ਪਹਿਲਾਂ, ਅੱਜ ਕੱਲ ਬਰਨਾਲਾ ਮਸ਼ਹੂਰ ਆ।
ਬਿਲਕੁਲ ਵੀਰੇ, ਅੱਜ ਕੱਲ ਬਰਨਾਲਾ ਬਾਕੀ ਆਪਾਂ ਆਪਦੇ ਮੂੰਹੋਂ ਨਹੀਂਗਾ, ਸਾਰੇ ਵੀਰ ਹੀ ਮੰਨਦੇ ਆ।
ਠੀਕ ਹੈ,
ਬਰਨਾਲਾ ਗਾਈਆਂ ਦੇ ਨਾਂ ਨੂੰ ਵੀਰੇ ਅੱਜ ਦੇ ਸਮੇਂ ਦੇ ਵਿੱਚ ਹੱਬ ਮੰਨਿਆ ਜਾਂਦਾ।
ਠੀਕ ਹੈ ਗੱਲ,
ਬਰਨਾਲੇ ਦੇ ਵਿੱਚ ਜ਼ਿਆਦਾ ਗਾਈਆਂ ਪਾਈਆਂ ਜਾਂਦੀਆਂ ਨੇ।
ਠੀਕ ਹੈ ਗੱਲ। ਜਿੱਦੇ ਆਪਣਾ ਲਾਟ ਵਿਕਦਾ ਕਹਿੰਦੇ ਵੀ ਆਲੇ ਦਾਲੇ ਵੀ ਫਾਇਦਾ ਹੋ ਜਾਂਦਾ ਧੁਰ ਤੱਕ ਏਰੀਏ 'ਚ।
ਬਿਲਕੁਲ ਵੀਰੇ ਇਹ ਗੱਲ ਹੈਗੀ ਆ, ਵਪਾਰੀ ਆਪਦੇ ਮੂੰਹੋਂ ਮੰਨਦੇ ਆ। ਮੈਂ ਇਹਨਾਂ ਨੂੰ ਮਜ਼ਾਕ ਕਰਿਆ ਸੀ, ਮੈਂ ਕਿਹਾ ਮੈਨੂੰ ਥੋੜੇ ਬਹੁਤ ਤੁਸੀਂ ਪੈਸੇ ਦਿਆ ਕਰੋ ਵੀ ਗਾਹਕ ਮੇਰੇ, ਕਿਉਂਕਿ ਮੇਰੇ ਕੋਲ ਤਾਂ ਵੀਰੇ ਦੇਖੋ ਤਿੰਨ ਘੰਟੇ ਮਾਲ ਸਾਰਾ ਵਿਕ ਜਾਂਦਾ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਵੀ ਸੋਡੀ ਐਡ ਨਾਲ ਫ੍ਰੀ ਹੋ ਜਾਂਦਾ।
ਹਾਂ, ਸਭ ਵਪਾਰੀ ਨਾਲ ਦੇ ਪੰਜ ਪੰਜ ਗਾਈਆਂ ਵੇਚ ਜਾਂਦੇ ਆਲੇ ਦੁਆਲੇ ਦੇ ਵੀਹ ਵੀਹ ਕਿਲੋਮੀਟਰ ਵੀ।
ਠੀਕ ਹੈ ਗੱਲ, ਫਾਇਦਾ ਹੀ ਹੁੰਦਾ ਫਿਰ, ਨੁਕਸਾਨ ਤਾਂ ਨਹੀਂ ਆਪਣਾ ਕਿਸੇ ਨੂੰ।
ਹਾਂਜੀ, ਕਿਸੇ ਦਾ ਨੁਕਸਾਨ ਨਹੀਂ ਵੀਰੇ, ਆਪਦੇ ਮੂੰਹੋਂ ਮੰਨਦੇ ਸਾਰੇ ਬੰਦੇ।
ਠੀਕ ਹੈ ਗੱਲ,
ਹਾਂਜੀ, ਪਰ ਇੱਕ ਮੈਂ ਤੁਹਾਡੇ ਵੀਡੀਓ ਦੇ ਰਾਹੀਂ ਕਹਿ ਸਕਦਾ ਵੀ ਕੰਮ ਸਾਫ਼ ਕਰਿਓ, ਗਾਈਆਂ ਵੇਚੋ, ਵੀ ਆਪਾਂ ਇਹਨੂੰ ਹੱਬ ਹੀ ਬਣਾ ਕੇ ਰੱਖਣਾ, ਇਹਨੂੰ ਲਾਂਭਾ ਨਹੀਂ ਆਉਣ ਦੇਣਾ ਆਪਾਂ।
ਹਾਂਜੀ, ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਵੀ ਬਰਨਾਲੇ ਏਰੀਏ ਦੀ ਕਰਨੀ ਆ ਚਰਚਾ, ਜਿਵੇਂ ਉਹ ਗਾਣੇ 'ਚ ਕਿਵੇਂ ਹੋਈ ਚਰਚਾ ਫਿਰ?
ਹਾਂਜੀ ਬਿਲਕੁਲ ਕਰਨੀ ਆ ਵੀਰੇ। ਉਹ ਗਾਣਾ ਵੀਰੇ ਹੈਗਾ ਆਪਣਾ ਅੰਮ੍ਰਿਤਮਾਨ ਵੀਰ ਨੇ ਉਹ ਗਾਇਆ, ਆਪਣਾ ਨਾਂ ਜ਼ਿਕਰ ਆਇਆ, ਟੱਪਾ ਹੈਗਾਗਾ, ਹਾਈਪ ਗਾਣਾ ਹੈਗਾ।
ਹਾਂ, ਨਾਲ ਡੈਰੀ ਫਾਰਮ ਦਾ ਨਾਮ ਵੀ ਆ ਤੇ ਤੁਹਾਡਾ ਵੀ ਆ ਮੇਰਾ ਖਿਆਲ ਹੈ।
ਆਪ ਆਪਣਾ ਨਾਮ ਵੀ ਆ ਵੀਰੇ, ਆਪਾਂ ਉਹ ਗਾਣੇ ਨੂੰ ਆਪਾਂ ਵੱਧ ਪਿਆਰ ਦੇਣਾ, ਗਾਹਾਂ ਦੀ ਗਾਂ ਸ਼ੇਅਰ ਵੀ ਕਰਿਓ, ਸੁਣਿਓ ਵੀ, ਹਾਈਪ ਗਾਣਾ ਵੀਰੇ ਅੰਮ੍ਰਿਤਮਾਨ ਵੀਰ ਦਾ, ਗੋਨਿਆਣੇ ਵਾਲੇ ਦਾ।
ਠੀਕ ਹੈ ਗੱਲ, ਉਹਦੇ ਪੈਸੇ ਅਸੀਂ ਅੱਡ ਲਵਾਂਗੇ ਗਾਣੇ ਦੀ ਪ੍ਰਮੋਸ਼ਨ ਦੇ, ਹੁਣ ਤੂੰ ਦੋ ਲਾ ਲਿਆ ਇੱਕ।
ਹਾਂਜੀ, ਗੱਲ ਹੀ ਕੋਈ ਨਹੀਂ ਵੀਰੇ, ਗੱਲ ਹੀ ਕੋਈ ਨਹੀਂ।
ਠੀਕ ਹੈ ਗੱਲ, ਕਰ ਲਈਏ ਸ਼ੁਰੂ ਇੱਥੋਂ।
ਆ ਕਰੋ ਸ਼ੁਰੂ ਵੀਰੇ।
ਆ ਇੱਕ ਨੰਬਰ ਆਈ ਤੇ ਮਾਰ ਗਿਆ ਰੀ ਕੈਮਰਾ ਲਿਆ ਫਿਰ। ਜਰਸੀ ਕੰਪਨੀ ਆ ਗਈ।
ਜਰਸੀ ਆ ਗਈ ਵੀਰੇ, ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੋ ਦੰਦ ਆ ਜੀ।
ਪਹਿਲਾ ਸੂਆ, ਦੰਦਾਂ 'ਚ ਦੋ ਦੰਦ ਤੇ ਕੁਆਲਿਟੀ ਕਬੂਲਟੀ ਹੈਗੀ ਆ ਇਹਦੀ ਫੁੱਲ ਓਕੇ ਦੀ ਰਿਪੋਰਟ ਹਰੇਕ ਪੱਖ ਤੋਂ, ਕਿਉਂਕਿ ਜਰਸੀ ਦੀ ਡਿਮਾਂਡ ਆ ਜਿਹੜੀ ਮਾਰਕੀਟ 'ਚ ਅੱਜ ਕੱਲ ਬਾਈ ਵੱਧ ਰਹੀ ਆ, ਜਿਵੇਂ ਆਪਾਂ ਕਹੀਏ ਬਲੈਕ ਜਿਹੇ ਵਾਲਾ ਕੰਮ ਹੋ ਰਿਹਾ ਜਰਸੀ ਦਾ।
ਹਾਂ, ਜ਼ਿਆਦਾ ਜ਼ਿਆਦਾ ਆ ਵੀਰੇ, ਜਰਸੀ ਬਹੁਤ ਘੱਟ ਮਿਲਦੀ ਆ।
ਆ ਦੰਦਾਂ 'ਚ ਆ ਗਈ ਦੋ ਦੰਦ, ਸੂਆ ਪਹਿਲਾ ਤੇ ਦਿਨ ਕਿੰਨੇ ਕੱਢੂ?
ਦਿਨ ਵੀਰੇ ਹਫਤਾ ਲੈ ਜੂ।
ਇੱਕ ਹਫ਼ਤਾ।
ਬਾਕੀ ਗੱਲ ਇੱਕ ਇਹ ਵੀ ਆ, ਵੀਡੀਓ ਸਕਰੀਨਸ਼ਾਟ ਮਾਰ ਸਕਦੇ ਹੋ, ਜਿਹੜੀ ਜਿਹੜੀ ਗੱਲ ਕਹਿਤੀ, ਦੋ ਕਹਿਤੀ, ਉਹ ਦੋ ਹੀ ਮਿਲੂ।
ਹਾਂਜੀ, ਠੀਕ ਆ।
ਜਿੰਨੀ ਗੱਲ ਕਹਿੰਦੇ ਉਹੀ ਮਿਲੂ, ਵੀ ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਗੀਆਂ।
ਉਹ ਕੰਮ ਨਹੀਂ ਹੋਊਗਾ ਵੀ ਜਦੋਂ ਆ ਕੇ ਦੇਖੂ ਕੋਈ ਚਾਰ ਹੋਊਗੀ,
ਨਾ ਨਾ ਵੀਰੇ, ਉਹ ਗੱਲ ਹੋਣੀ ਨਹੀਂ ਬਿਲਕੁਲ ਜੀ, ਦੋ ਹੀ ਆ।
ਦੋ ਆ ਤਾਂ ਦੋਏ ਮਿਲੂ।
ਇੱਕ ਆਪਾਂ ਸ਼ੁਰੂ 'ਚ ਇੱਕ ਗੱਲ ਹੋਰ ਨੋਟ ਕਰਾ ਦੇਣੇ ਆ, ਜਿਹੜਾ ਲਾਟ ਆਪਾਂ ਵੀਰੇ ਚਾਰ ਤਰੀਕ ਨੂੰ ਵੇਚਣਾ, ਚਾਰ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸੋਮਵਾਰ ਬਣਦਾ।
ਹਾਂਜੀ, ਠੀਕ ਆ ਜੀ, ਠੀਕ ਆ ਜੀ,
ਸਵੇਰੇ ਨੌ ਵਜੇ ਸੌਦੇ ਸ਼ੁਰੂ ਕਰਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਕੋਈ ਬੋਲੀ ਨਹੀਂ ਹੋਣੀ ਕਿਸੇ ਪ੍ਰਕਾਰ ਦੀ, ਕੋਈ ਖਰਚਾ ਨਹੀਂ।
ਠੀਕ ਆ ਜੀ, ਠੀਕ ਆ ਗੱਲ, ਹਾਂਜੀ।
ਜਿਹੜਾ ਵੀਰ ਨੇ ਇੱਕ ਨਗ ਮੰਗ ਲਿਆ, ਉਹਨੂੰ ਆਪਾਂ ਅੱਧਾ ਘੰਟਾ ਉਹਦੀ ਵੇਟ ਕਰਦੇ ਆ, ਤੇ ਉੱਪਰ ਦੀ ਸਾਨੂੰ ਕੋਈ ਦਸ ਹਜ਼ਾਰ ਕਿਉਂ ਨਾ ਵੱਧ ਲਾ ਦੇ।
ਹਾਂਜੀ, ਠੀਕ ਹੈ ਗੱਲ,
ਨਾ ਅੱਜ ਤੱਕ ਬੋਲੀ ਹੋਈ ਆ ਵੀਰੇ, ਨਾ ਇਸ ਤੋਂ ਬਾਅਦ ਚੋਂ ਹੋਵੇ।
ਠੀਕ ਹੈ ਗੱਲ। ਕਹਿਣ ਦਾ ਭਾਵ ਕੋਈ ਸੱਜਣ ਜਿਹੜਾ ਆਪਾਂ ਨਾਰਾਜ਼ ਨਹੀਂ ਕਰਨਾ ਉਹਨੂੰ।
ਵੀਰੇ ਨਾਰਾਜ਼ ਹੋ ਕੇ ਜਾਂਦਾ ਹੀ ਨਹੀਂਗਾ। ਤੇ ਜਿਹੜੇ ਉਹਦੇ ਵੀਰ ਕੁਛ ਖਾਲੀ ਮੁੜੇ ਦੂਰੋਂ, ਕਿਉਂਕਿ ਉਹਦੇ ਵੀਰੇ ਉਹਦੇ ਜੇ ਸਾਡੇ ਕੋਲ ਪੰਜ ਸੌ ਗਾਂ ਹੁੰਦੀ, ਪੰਜ ਸੌ ਗਾਂ ਕਿਹੜਾ ਨਾ ਵੇਚ ਜਾਂਦੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਜੀ, ਠੀਕ ਹੈ ਗੱਲ।
ਉਹ ਵੀਰਾਂ ਦਾ ਪਹਿਲ ਦੇ ਆਧਾਰ ਤੇ ਹੋ ਤੇ ਮੈਂ ਕਿਹਾ ਸੀ ਵੀ ਮੈਂ ਆਪਦੇ ਪੈਸੇ ਪੂਰੇ ਕਰਕੇ ਇੱਕ ਹਜ਼ਾਰ ਨਫਾ ਲਊਂ, ਇੱਕ ਹਜ਼ਾਰ ਨਫਾ ਹੀ ਲਊਂਗਾ, ਜਿੱਥੋਂ ਗਾਈਆਂ ਆਈਆਂ ਹੋਣਗੀਆਂ ਉਹਨਾਂ ਦੇ ਨੰਬਰ ਵੀ ਦੇ ਦੂੰਗਾ।
ਉਹਦੇ ਵਾਲੇ ਮੇਲੇ ਦੀ ਖਾਸੀ ਚਰਚਾ ਕਰੀ।
ਹਾਂ ਵੀਰੇ, ਉਹਦੇ ਆਪਣੇ ਡਾਕਟਰ ਸਾਹਿਬ ਆਏ ਸੀ ਕਾਫੀ ਵੱਡੇ, ਆਪਾਂ ਸਾਲ ਬਾਅਦ ਇਹ ਪ੍ਰੋਗਰਾਮ ਕਰਾਉਣੇ ਹੁੰਨੇ ਆ।
ਠੀਕ ਹੈ ਗੱਲ,
ਤੇ ਉਹਦੇ ਤਾਂ ਤੁਸੀਂ ਮੰਨ ਕੇ ਚੱਲੋ ਮੈਂ ਜਿਹੜੇ ਹਲਵਾਈ ਕਰੇ ਸੀ ਉਹਨੂੰ ਚਾਰ ਸੌ ਬੰਦੇ ਦੇ ਪਕੌੜੇ ਕਿਹਾ ਸੀਗਾ, ਤੇ ਬੰਦਾ ਵੀਰੇ ਹਜ਼ਾਰ ਹੋ ਗਿਆ, ਮੌਕੇ ਤੇ ਦੋ ਤਿੰਨ ਹਲਵਾਈ ਹੋਰ ਮੰਗਾਉਣੇ ਪਏ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂਜੀ, ਗੱਡੀਆਂ ਤੁਸੀਂ ਐ ਮੰਨੋ ਵੀ ਕਿਲੋਮੀਟਰ ਇੱਧਰ ਨੂੰ ਖੜ ਗਈਆਂ, ਕਿਲੋਮੀਟਰ ਇੱਧਰ ਨੂੰ ਖੜ ਗਈਆਂ ਜੀ।
ਪਰ ਹੁਣ ਐਂ ਕਰ, ਇੱਕ ਦੋ ਕਿੱਲੇ ਪਾਰਕਿੰਗ ਵੀ ਨੂੰ ਲੈ ਲੈ, ਇੱਥੇ ਮਾਰਦੇ ਹੁਣ ਗੈਰੀ ਦੋ ਨੰਬਰ ਵਾਲੀ ਦੇ ਇੱਕ ਦੋ ਕਿੱਲੇ ਪਾਰਕਿੰਗ ਵਾਲੇ ਵੀ ਲੈ ਲੈ, ਤੋਰ ਦੇ ਖੋਲ ਕੇ।
ਹਾਂ, ਕਰਾ ਦੇਣਾ ਕਰਾ ਦੇਣਾ ਜੀ।
ਇਹ ਵੀ ਜਰਸੀ ਆ ਗਈ ਬਾਈ,
ਬਿਲਕੁਲ ਵੀਰੇ, ਜਰਸੀ ਦੂਜਾ ਸੂਆ, ਹਫਤਾ ਬਾਕੀ ਆ, ਨਾਲੇ ਚ ਪੰਦਰਾਂ ਪਰਸੈਂਟ ਕਿਸੇ ਹੋਰ ਵੈਰਾਈਟੀ ਦਾ ਕ੍ਰਾਸ ਆ, ਉਹ ਆਪਾਂ ਇੱਥੇ ਆਏ ਨੂੰ ਦੱਸਾਂਗੇ, ਆਪਾਂ ਮੋਬਾਈਲ ਤੇ ਨਹੀਂ ਬੋਲਦੇ, ਫਿਰ ਆਮ ਵੀਰ ਜ਼ਿਆਦਾ ਬੋਲਣ ਲੱਗ ਜਾਂਦੇ ਆ।
ਪਾਲ ਕੇ ਕਿੱਥੋਂ ਲਿਆਉਣਾ?
ਬਾਬਾ ਵੀਰੇ ਪ੍ਰਮਾਤਮਾ ਦੀ ਕਿਰਪਾ ਕੀ, ਜੇ ਅਸੀਂ ਵੀਰੇ ਇੱਕ ਦਿਨ ਦੇ ਵਿੱਚ ਸੌ ਗਾਂ ਖਰੀਦਣੀ ਹੋਵੇ ਨਾ, ਸੌ ਵੀ ਖਰੀਦ ਲਈਏ, ਇੰਨੇ ਲਿੰਕ ਬਣੇ ਹੈਗੇ ਦੂਰ ਤੱਕ।
ਹਾਂਜੀ, ਤੋਰ ਦੇ ਇੱਥੋਂ ਘੁਮਾ ਕੇ ਕੇਰਾ ਲੰਬੀ ਤੋਰ ਦੇ, ਹੋਰ ਇਹਨੂੰ ਲੰਬੀ ਚਲਾ ਕੇ ਦਿਖਾ ਦੇ ਮਾੜੀ ਜਿਹੀ।
ਕਿਉਂਕਿ ਆਪਣੀ ਵਪਾਰ 'ਚ ਨਾ ਤੀਜੀ ਪੀੜ੍ਹੀ ਆ ਵੀਰੇ।
ਠੀਕ ਹੈ ਜੀ,
ਮੇਰਾ ਦਾਦਾ ਮੇਰੇ ਪਿਓ ਲਈ ਛੱਡ ਗਿਆ, ਪਿਓ ਮੇਰੇ ਲਈ ਛੱਡ ਗਿਆ, ਬੇਟੇ ਨੂੰ ਪੜਾਊਂ ਫੁੱਲ, ਡਾਕਟਰ ਬਣਾ ਕੇ ਕਰਾਉਂਗਾ ਵਪਾਰ, ਬਾਕੀ ਪ੍ਰਮਾਤਮਾ ਨੂੰ ਪਤਾ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ।
ਬੰਦਾ ਤਾਂ ਬਹੁਤ ਕੁਝ ਸੋਚਦਾ ਵੀਰੇ। ਹਾਂਜੀ
ਅੱਜ ਬਹਿ ਜਾ ਬਹਿ ਜਾ, ਕੱਲ ਦਾ ਨਹੀਂ ਪਤਾ।
ਬਿਲਕੁਲ ਵੀਰੇ, ਆਪਾਂ ਪਰ ਸਾਫ਼ ਕੰਮ ਰੱਖਾਂਗੇ।
ਠੀਕ ਹੈ, ਠੀਕ ਹੈ ਜੀ,
ਬੇਟਾ ਵਪਾਰ ਤਾਂ ਕਰੂ ਜੇ ਸਾਫ਼ ਹੋਊਗਾ।
ਠੀਕ ਹੈ ਜੀ,
ਸਿਆਣੇ ਕਹਿੰਦੇ ਇੱਕ ਤੋਂ ਇੱਕੀ ਕਰ ਲਓ ਵੀਰੇ, ਅਸੀਂ ਜ਼ਿੰਦਗੀ 'ਚ ਕਦੇ ਗਾਂ ਨਹੀਂ ਦਿੱਤੀ ਗੀ, ਭਰਾ ਬਣਾ ਕੇ ਗਾਹਕ ਬਣਾ ਕੇ ਤੋਰਿਆ।
ਠੀਕ ਹੈ ਜੀ। ਦੁੱਧ ਕਿੰਨਾ ਪਾਊਗੀ ਇਹ?
ਦੁੱਧ ਵੀਰੇ ਪਾਜੂ ਵੀਹ ਤੋਂ ਪਲੱਸ ਪਾਊ ਜੀ।
ਵੀਹ ਤੋਂ ਬਾਰੇ।
ਹਾਂ, ਬਾਹਰੇ ਪਾਊ ਵੀਰੇ।
ਰੇਟ ਤਾਂ ਨਹੀਂ ਦੱਸਦੇ ਅੱਜ ਇਹਨਾਂ ਦਾ।
ਰੇਟ ਵੀਰੇ ਤੁਹਾਨੂੰ ਮੈਂ ਵੀਡੀਓ ਦੱਸ ਦੇਣਾਗਾ, ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਉੱਪਰ ਨੂੰ ਜਾਂਦਾ ਜਾਂਦਾ ਰੇਟ ਆਪਣਾ ਇੱਕ ਲੱਖ ਤੱਕ ਆ, ਤੇ ਸੱਠ ਤੋਂ ਅੱਸੀ ਦੇ ਵਿੱਚ ਜ਼ਿਆਦੇ ਸੌਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਇੱਕ ਵਾਰ ਆਫਰ ਰੱਖਿਆ, ਤਿੰਨ ਕੁ ਸੌਦੇ ਪੰਜਾਹ ਤੋਂ ਥੱਲੇ ਵੀ ਆ, ਤੇ ਸੱਤ ਵਹਿੜਾਂ ਵੀਰੇ ਲੱਖ ਤੋਂ ਬਾਹਰ ਵੀ ਆ, ਸੱਤ ਵਹਿੜਾਂ ਟੌਪ ਦੀਆਂ।
ਠੀਕ ਹੈ ਜੀ। ਸੱਤ ਬੈੜਾਂ ਤੋਰ ਬਾਈ ਖੋਲ ਕੇ। ਇਹ ਵੀ ਜਰਸੀ ਆ ਗਈ।
ਇਹ ਵੀਰੇ ਪਲੂਣ ਆ, ਮੂੰਹੋਂ ਚਾਰ ਦੰਦ ਆ, ਤੇ ਤਕਰੀਬਨ ਸੂਣ ਨੂੰ ਇੱਕ ਹਫਤਾ ਪਾ ਜੂਗੀ।
ਠੀਕ ਹੈ ਜੀ।
ਇਹ ਦੁੱਧ ਵੀਰੇ ਪੱਚੀ ਕਿਲੋ ਪਾ ਜੂਗੀ
ਤੇ ਪਿਓਰ ਜਰਸੀ ਆ ਗਈਆਂ ਤਿੰਨੀ ਤਕਰੀਬਨ ਜਿਹੜੀਆਂ ਆਪਾਂ ਦਿਖਾਈਆਂ ਬਿਲਕੁਲ।
ਪਿਓਰ ਵੀਰੇ, ਪਿਓਰ ਤਾਂ ਆਪਾਂ ਆਪਾਂ ਇੱਕ ਨੰਬਰ ਤੇ ਵੀਰੇ ਪਿਓਰ ਹੀ ਲਾਉਣੇ ਹੁੰਦੇ ਆ ਤਿੰਨ ਹਜ਼ਾਰ ਸਿੰਘ।
ਠੀਕ ਹੈ ਗੱਲ।
ਹਾਂਜੀ
ਆ ਜਰਸੀ ਆ ਗਈ, ਆਪਾਂ ਕਹਿ ਸਕਦੇ ਹਾਂ ਵੀ ਬਾਈ ਸੌ ਦਾ ਸੌ ਆ ਗਈ, ਵਜਨ ਵਜੂਦ ਵਾਲੀ ਜਰਸੀ ਆ ਗਈ ਬਾਈ, ਵੱਡੇ ਕੱਦ ਕਾਠ ਵਾਲੀ।
ਬਿਲਕੁਲ ਵੀਰੇ, ਪੂਰੀ ਟੌਪ ਵਾਲੀ, ਜਿਹੜਾ ਵੀਰ ਲੈ ਗਿਆ ਵੀਰੇ ਵੇਚੂ ਨਹੀਂ, ਦਸੂ ਚੋਊਗਾ।
ਇਹਨਾਂ ਦੇ ਸੀਮਨ ਵੀ ਜਰਸੀ ਦੇ ਲੱਗੇ ਆ ਤਿੰਨਾਂ ਦੇ।
ਬਿਲਕੁਲ ਲੱਗੇ ਵੀਰੇ। ਬਾਕੀ ਜਿਹੜੀ ਦਾ ਸਾਨੂੰ ਮੂਹਰੇ ਬਾਇਓਡਾਟਾ ਲਿਖਤੀ ਰੂਪ ਚ ਮਿਲਿਆਗਾ, ਲਿਖਤੀ ਰੂਪ ਚ ਦੇਵਾਂਗੇ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ।
ਹਾਂਜੀ, ਠੀਕ ਹੈ ਗੱਲ।
ਹਾਂਜੀ, ਇਹ ਵੀਰੇ ਜਾਰੀ ਦੋਸਤੀ ਚ ਆਈ ਆ, ਜਾਰੀ ਦੋਸਤੀ ਚ ਅੱਗੇ ਦੇ ਜਿਹੜਾ ਅੰਤੀ ਕੋਈ ਨਹੀਂ, ਮੂੰਹੋਂ ਦੋ ਦੰਦ ਆ ਵੀਰੇ, ਕਰਮ ਵਾਲੀ, ਬਾਰਾਂ ਦਿਨ ਆ ਪਹਿਲਾ ਸੂਆ, ਬਾਰਾਂ ਦਿਨ ਟਾਈਮ ਬਾਕੀ ਆ।
ਇਹਦੀ ਕੀ ਡਿਟੇਲ ਆ ਚਾਰ ਨੰਬਰ ਵਾਲੀ ਦਾ? ਠੀਕ ਹੈ ਜੀ। ਸੂਆ ਪਹਿਲਾ, ਲੈਗ ਸਕੋਰ ਦੀ ਬੜੀ ਮਜ਼ਬੂਤ ਆ ਨਾ
ਬਾਹਲੀ ਟੌਪ ਦੇ ਵੀਰੇ ਤੇ ਸਾਰੀ ਬਲੱਡ ਲਾਈਨ ਬਾਰੇ ਸਾਨੂੰ ਪਤਾ ਹੈਗਾ।
ਆ, ਲੈਗ ਸਕੋਰ ਦੀ ਵੀ ਫੁੱਲ ਮਜ਼ਬੂਤ ਆ ਤੇ ਬਾਡੀ ਵਾਲੇ ਪੱਖ ਤੋਂ ਐ ਲੱਗਦੀ ਆ ਜਿਵੇਂ ਆਪਾਂ ਕਹਿ ਲਈਏ ਹਰਿਆਣੇ 'ਚ ਕੋਈ ਚੰਗੀ ਝੋਟੀ ਤੁਰੀ ਜਾਂਦੀ ਹੋਵੇ।
ਬਿਲਕੁਲ ਵੀਰੇ ਬਿਲਕੁਲ, ਆਪਾਂ ਜਿੱਥੇ ਬੈੜ ਬਾਗੀ ਗੱਲਾਂ ਕਰਾ ਦੂ ਵੀਰੇ ਪਲੂਣ ਹੀ ਇਹ।
ਕਿੰਨਾ ਕੁ ਦੁੱਧ ਪਾ ਦੂਗੀ?
ਵੱਡੇ ਵੀਰੇ ਚਾਲੀ ਤੋਂ ਪਲੱਸ ਪਾਊਗੀ।
ਚਾਲੀ ਤੋਂ ਬਾਹਰੇ।
ਹਾਂ,
ਤੇ ਇੱਕ ਗੱਲ ਹੋਰ ਦੱਸਦਾ ਨਾ, ਇਹ ਬਹਿਣ ਵਾਲੀ ਬੈੜ ਨਹੀਂ ਹੈਗੀ, ਕਿਉਂਕਿ ਇਹਦਾ ਸਟਰਕਚਰ ਦੀ ਗੱਲ ਕਰ ਲਈਏ, ਲੈਗ ਸਕੋਰ ਦੀ ਕਰ ਲਈਏ, ਮਜ਼ਬੂਤ ਆ ਗਈ ਹਰੇਕ ਪੱਖ ਤੋਂ।
ਬਾਕੀ ਮੂੰਹੋਂ ਦੋ ਦੰਦ ਦਾ ਪਿਓਰ, ਬੰਦਾ ਪਹਿਲਾਂ ਮੂੰਹ ਆ ਕੇ ਪੱਟ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਗੈਰੀ ਮਾਰਦੇ ਆ ਪੰਜ ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਜੀ?
ਵੀਰੇ ਸੂਆ ਦਾ ਮਾਲਕ ਨੇ ਦੂਜਾ ਦੱਸਿਆ, ਚਾਹੇ ਤੀਜਾ ਮੰਨ ਲਓ, ਪਰ ਬਰੀਕੀਆਂ ਬਹੁਤ ਜ਼ਿਆਦੇ ਆ ਇਹ ਚ ਵੀ।
ਠੀਕ ਹੈ, ਇਹ ਵੀ HF ਦੇ ਵਿੱਚ ਆ ਗਈ ਨਾ।
ਹਾਂਜੀ ਹਾਂਜੀ, ਦੁੱਧ ਵੀ ਬਹੁਤ ਸੋਹਣਾ ਪਾਊਗੀ।
ਆ ਜਿਵੇਂ ਬਾਹਰ ਵਾਲੇ ਸੱਜਣ ਘੰਟੀ ਕਰ ਲੈਂਦੇ ਨੇ, ਜਿਵੇਂ ਬਾਹਰੋਂ ਅਪ੍ਰੈਲ ਚ ਕਾਫੀ ਸੱਜਣ ਮਿੱਤਰ ਆ ਰਿਹਾ ਕੈਨੇਡਾ ਵਾਲੇ, ਉਹਨਾਂ ਨੇ ਪਾਉਣੇ ਆ ਇੱਧਰ ਆ ਕੇ ਫਾਰਮ, ਕਿਉਂਕਿ ਫਾਰਮ ਵਾਲਿਆਂ ਨੂੰ ਤਾਂ ਫਾਇਦਾ ਹੁੰਦਾ ਜੇ ਉਹ ਬਾਈ ਨਸਲ ਚੰਗੀ ਪਾਊਗਾ, ਨਾਲ ਨਾਲ ਬਾਈ ਉਹ ਨਸਲ ਤੇ ਕੰਮ ਕਰੂਗਾ ਨਾ।
ਬਿਲਕੁਲ ਵੀਰੇ, ਦੇਖੋ ਤੁਸੀਂ ਗੱਲ ਸਹੀ ਕਰੀ ਆ ਇਹ।
ਹਾਂਜੀ
ਬਹੁਤ ਵੀਰਾਂ ਦੇ ਮੈਨੂੰ ਫੋਨ ਆਉਂਦੇ, ਵੀਰੇ ਮੈਂ ਕੈਨੇਡਾ ਪੱਕੇ ਤੌਰ ਤੇ ਛੱਡ ਰਿਹਾਗਾ। ਮੈਂ ਇਹ ਵੀ ਗੱਲ ਦੱਸਦਾ, ਆਪਾਂ ਚਾਲੀ ਲੱਖ ਲਾ ਕੇ ਵੀਰੇ ਕੈਨੇਡਾ ਜਾਂਦਾ ਵੀਰ, ਚਲੋ ਜਾਓ, ਮੈਂ ਇਹ ਨਹੀਂ ਕਹਿੰਦਾਗਾ, ਪਰ ਚਾਲੀ ਲੱਖ ਲਾ ਕੇ ਇੱਥੇ ਵੀਰੇ ਫਾਰਮ ਚਲਾਉਣਾਗਾ, ਕੈਨੇਡਾ ਜਿੰਨੇ ਪੈਸੇ ਬਣਨਗੇ
ਹਾਂਜੀ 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 ਠੀਕ ਹੈ ਗੱਲ। ਇੱਥੇ ਤਾਂ ਬੀਚ ਵੀ ਕੰਮ ਚਲਾ ਸਕਦੇ ਆ ਜੇ ਕਿਸੇ ਨੇ ਚਲਾਉਣਾ ਹੋਵੇ।
ਚਲਾਉਣਾ ਹੋਵੇ ਜੀ, ਪਰ ਚਾਲੀ ਲੱਖ ਲਾ ਕੇ ਤਾਂ ਪੂਰਾ ਟੌਪ ਚੱਲੂਗਾ ਜੀ।
ਇੱਕ ਗੱਲ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਉੱਥੇ ਵੀਹ ਪੱਚੀ ਲੱਖ ਲਾ ਕੇ ਰਿਸਕ ਹੁੰਦਾ, ਇੱਥੇ ਜਦੋਂ ਵੀਹ ਲਾਤਾ ਤੜਕੇ ਨੂੰ ਇਹਨਾਂ ਨੇ ਕਮਾਈ ਦੇਣੀ ਸ਼ੁਰੂ ਕਰ ਦੇਣੀ ਆ ਗਾਵਾਂ ਨੇ ਦੂਜੇ ਦਿਨ ਹੀ।
ਕਰਦੇ ਨੇ ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਹੁਣ ਮਾਰਦੇ ਗਏ ਵੀ ਅਗਲੇ ਨੰਬਰ ਵਾਲੀ ਤੇ ਕੈਮਰਾ, ਇਹਦੀ ਕੀ ਗੱਲਬਾਤ ਆ?
ਇਹ ਵੀਰੇ ਪਲੂਣਾ ਮੂੰਹੋਂ ਚਾਰ ਦੰਦ ਆ ਜੀ, ਤੇ ਇਹ ਬਾਰਾਂ ਦਿਨ ਦੀ ਕੱਚੀ ਹੈਗੀ ਆ ਇਹ।
ਪਹਿਲਾ ਸੂਆ। ਠੀਕ ਆ ਜੀ। ਆ ਲੱਭ ਕੇ ਲੈ ਕੇ ਆਉਂਦਾ, ਇੱਕੋ ਗੱਲ ਨਹੀਂ ਹੈਗੀ ਬਾਈ ਦੀ ਵੀ ਕੱਲੀ ਉਰੇ ਕੁਆਂਟੀਟੀ ਆ, ਕੁਆਂਟੀਟੀ ਦੇ ਨਾਲ ਪਲੱਸ ਕੁਆਲਿਟੀ ਵੀ ਆ ਗਿਣਤੀ ਨਾਲ।
ਵੀਰੇ ਸਿਆਣੇ ਸਿਆਣੇ ਕਹਿੰਦੇ ਆ ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ।
ਠੀਕ ਹੈ ਜੀ, ਠੀਕ ਹੈ ਗੱਲ।
ਤੁਹਾਡੀ ਕੁਆਲਿਟੀ ਸਹੀ ਆ ਤੇ ਰੇਟ ਜਾਇਜ਼ ਆ ਵੀਰੇ, ਫਿਰ ਉਹ ਚੀਜ਼ ਨੇ ਵਿਕਣਾ ਹੀ ਵਿਕਣਾ।
ਸਾਰੀਆਂ ਚੀਜ਼ਾਂ ਦਾ ਮੰਨ ਲਓ ਵੀ ਕੰਬੀਨੇਸ਼ਨ ਮੈਟਰ ਕਰਦਾ ਹਨਾ, ਆ ਕੁਆਂਟੀਟੀ ਵੀ ਹੋ ਜੇ ਤੇ ਕੁਆਲਿਟੀ ਵੀ ਹੋ ਜੇ ਤੇ ਬਾਕੀ ਪਲੱਸ ਪੁਆਇੰਟ ਆ ਉਹਦਾ ਰੇਟ ਵੀ ਹੋ ਜੇ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਰੇਟ ਅਸੀਂ ਵੀਰੇ ਇਹਨੂੰ ਵਪਾਰ ਮੰਨ ਕੇ ਨਹੀਂ ਚੱਲੇ, ਇਹਨੂੰ ਅਸੀਂ ਵੱਡਾ ਬਿਜ਼ਨਸ ਫਰਮ ਬਣਾ ਕੇ ਚਲਾ ਰਹੇ ਹਾਂਗੇ।
ਠੀਕ ਹੈ ਗੱਲ ਵੀ ਜਿੱਥੇ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਹੋ ਜਾਊਗਾ ਉੱਥੇ ਤੁਸੀਂ ਵੀ ਕਾਮਯਾਬ ਤੇ ਖਰੀਦਣ ਵਾਲਾ ਵੀ ਕਾਮ।
ਹਾਂਜੀ, ਖਰੀਦਣ ਵਾਲਾ ਵੀ ਵੀਰੇ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਕੈਮਰਾ, ਇਹ 'ਚ ਵੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਤੇਲ ਤੂਲ ਤਾਂ ਨਹੀਂ ਲਾ ਰੱਖਿਆ ਤੇ।
ਇਹ ਕ੍ਰਾਸ ਨਹੀਂ ਨਹੀਂ ਵੀਰੇ, ਇਹ ਕ੍ਰਾਸ ਦੇ ਵਿੱਚ ਆ, ਪਿਓਰ ਫਾਰਮ ਦੀ ਆ, ਬਾਰਾਂ ਕਿਲੋ ਦਾਣਾ ਖਾਂਦੀ ਆ ਡੇਲੀ ਦਾ।
ਠੀਕ ਹੈ ਗੱਲ।
ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਵੀਰ ਜੀ।
ਇਹਦੀ ਇੱਕ ਹੋਰ ਖਾਸੀਅਤ ਦੱਸ ਦੇਣਾ ਬੱਚੀ ਦੀ, ਇਹਨੂੰ ਚਾਹੇ ਚਾਰ ਸੂਏ ਚੋ ਲਿਓ, ਖੁਰਾਕ ਦੱਬ ਕੇ ਰੱਖਿਓ, ਇਹ ਇਦਾਂ ਦੀ ਹੀ ਰਹੂਗੀ ਬਈ ਹਨਾ।
ਬਿਲਕੁਲ ਇਦਾਂ ਫਿਟਨੈਸ ਰਹਿਣੀ ਆ ਵੀਰੇ ਇਹ,
ਇਹਦੀ ਫਿਟਨੈਸ ਇਦਾਂ ਦੀ ਰਹੂਗੀ ਲੈਗ ਸਕੋਰ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ, ਤੇ ਇਹ ਬੱਚੇ ਚੰਗੇ ਪਾ ਦੂ ਕਿਉਂਕਿ ਇਹ ਸਾਰੇ ਮੌਸਮ ਹੀ ਚੱਲੂਗੀ, ਹਰੇਕ ਮੌਸਮ 'ਚ ਚੱਲਣ ਵਾਲੀ ਆਈਟਮ ਵੀ ਦਿਖਾਊਂਗਾ ਤੁਹਾਨੂੰ।
ਬਿਲਕੁਲ ਚੱਲੂ ਵੀਰ ਜੀ,
ਕਈ ਕੁਆਲਿਟੀ ਦੀਆਂ ਚੀਜ਼ਾਂ ਦਿਖਾਵਾਂਗੇ ਬਾਈ ਕੋਲੋਂ, ਜਿਵੇਂ HF ਦੇ ਵਿੱਚ ਲਾ ਲਓ, HF ਕ੍ਰਾਸ ਚ ਲਾ ਲਓ, ਜਰਸੀ ਲਾ ਲਓ ਤੇ ਥੋੜੀ ਵਾਲੀ ਜਰਸੀ ਕ੍ਰਾਸ ਚ ਲਾ ਲਓ ਬਾਈ ਹਨਾ।
ਕ੍ਰਾਸ ਚਲਾ ਲਓ। ਉਦੋਂ ਅੱਗੇ ਇਦੋਂ ਵੀ ਟੌਪ ਆ ਗਈ ਵੀਰੇ ਇਹ ਇਹ ਹਾਂ, ਇਹ ਵੀਰੇ ਉਹ ਚਿੱਟੀ ਦੇ ਨਾਲ ਇੱਕੋ ਫਾਰਮ ਯਾਰੀ ਦੋਸਤੀ ਚਾਹੀਆਂ।
ਇਹਦੇ ਨਾਲ ਦੀ ਇਹ ਲੱਗਦੀ ਆ ਨਾ
ਇਹ ਵੀ ਮੂੰਹੋਂ ਦੋ ਦੰਦ ਆ ਜੀ, ਸਿਰਫ ਦੋ ਦੰਦ।
ਸਿਰਫ
ਤੁਸੀਂ ਵਜਨ ਕੁਆਲਿਟੀ ਦੇਖ ਲਓ ਵੀਰੇ ਬੱਸੀ ਦੀ।
ਆ ਤਿਆਰ ਬੜੀਆਂ ਕਰੀਆਂ ਕਿਸੇ ਸੱਜਣ ਨੇ ਹਨਾ।
ਵੱਡੇ ਵੀਰੇ ਬਹੁਤ ਟੌਪ ਦਾ ਫਾਰਮ ਆ ਜੀ।
ਇਹ ਕਿੰਨੇ ਦਿਨ ਕੱਢੂ ਬਾਈ?
ਇਹ ਵੀਰੇ ਹਫਤਾ ਲੈ ਜੂ ਜੀ ਕਰਮ ਵਾਲੀ।
ਇੱਕ ਹਫ਼ਤਾ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਪਾਊਗੀ?
ਦੁੱਧ ਵੀਰੇ ਪੈਂਤੀ ਕਿਲੋ ਖੁੱਲਾ ਪਾਊ ਜੀ।
ਆ ਮੈਂ ਤੈਨੂੰ ਕਹਿਣ ਹੀ ਲੱਗਿਆ ਸੀ ਵੀ ਪੈਂਤੀ ਕਿਲੋ ਪਾ ਸਕਦੀ ਆ।
ਬਿਲਕੁਲ ਵੀਰੇ, ਬਾਪਾ ਫਾਲਤੂ ਦੁੱਧ ਨਹੀਂ ਕਹਿੰਦੇ ਹੈਗੇ ਜੀ।
ਠੀਕ ਹੈ ਗੱਲ।
ਹਾਂਜੀ,
ਨਹੀਂ ਕੁਆਲਿਟੀ ਬਹੁਤ ਟੌਪ ਹੈ ਇਹਦੀ।
ਅਸੀਂ ਵੀਰੇ ਇੱਕ ਤੋਂ ਇੱਕ ਹੀ ਕਰਨਾ ਹੁੰਦਾ, ਦੁਬਾਰੇ ਉਹ ਗਾਹਕ ਤੋਂ ਪੰਜ ਸੱਤ ਗਾਹਕ ਲੈਣੇ ਹੁੰਦੇ ਆ।
ਠੀਕ ਹੈ, ਪਹਿਲਵਾਨ ਵਾਲਾ ਸਰੀਰ ਆ ਗਿਆ ਨਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਆ ਲੈਗ ਸਕੋਰ ਤੋਂ ਵੀ, ਬਾਡੀ ਤੋਂ ਵੀ, ਚਮਕ ਦਮਕ ਤੋਂ ਵੀ,
ਆਂਤੀ ਕੋ ਥੱਲੇ ਥਣ ਲੇਵਾ ਦੇਖੋ ਵੀਰੇ, ਪੂਰਾ ਗੈਪ ਤੇ ਹੈਗਾ।
ਨਾਲੇ ਦੁੱਧ ਵੀ ਚੰਗਾ ਪਾਊਗੀ ਤੇ ਨਾਲ ਨਾਲ ਬਰੀਡ ਵੀ ਚੰਗੀ ਬਣਾ ਸਕਦੀ ਆ ਤੇ ਕੁਆਲਿਟੀ ਬੈਜ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ। ਹੁਣ ਲਿਆ ਬਾਈ ਅਗਲੇ ਨੰਬਰ ਵਾਲੀ ਲਿਆ।
ਹਾਂਜੀ ਹਾਂਜੀ ਵੀਰ ਜੀ। ਇਹ ਦੂਜਾ ਸੂਆ ਵੀਰੇ, ਤੇ ਇਹ ਵੀ ਦੇਖੋ ਪਲੀ ਚੰਗੀ ਮਿਲਕ ਵੇਨ ਦੇਖ ਲਓ, ਤੇ ਦੁੱਧ ਇਹ ਵੀ ਮਾਣਾ ਡਰਮ ਨੂੰ ਢੱਕਣ ਲਵਾਊ ਜੀ।
ਬਾਡੀ ਦੀਆਂ ਸਾਰੀਆਂ ਮਜ਼ਬੂਤ ਨੇ, ਲੈਗ ਸਕੋਰ ਵਾਲੇ ਪੱਖ ਤੋਂ ਲਾ ਦੇ।
ਬਿਲਕੁਲ ਵੀਰੇ, ਅਸੀਂ ਹੱਡ ਪੈਰ ਦੀ ਖੁੱਲੀ ਲੈਨੇ ਆ ਬਿਲਕੁਲ ਜੀ।
ਉਹੀ ਗੱਲ ਆ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਪਹਿਲਵਾਨ ਬਾਡੀ ਦਾ ਮਜ਼ਬੂਤ ਆ, ਫਿਰ ਕੁਸ਼ਤੀ ਵੀ ਉਹੀ ਲੜੂਗਾ।
ਹਾਂ, ਥੱਲੇ ਮਿਲਕ ਵੇਨ ਤੇ ਕੈਮਰਾ ਮਰਵਾ ਦਿਓ ਜੀ, ਅੰਤੀ ਕੋਈ ਨਹੀਂ।
ਆ ਮਿਲਕ ਵੇਨ ਦਿਖਾ ਦੀ ਗੈਰੀ ਨੇੜੇ ਲਾ ਕੇ ਲਿਆ ਬਾਈ ਇਹਨੂੰ। ਆ ਲੰਬੀ ਵੀ ਫੁੱਲ ਆ, ਕੱਦ ਵਿੱਡ ਵੀ ਫੁੱਲ ਆ ਤੇ ਹਰੇਕ ਸੀਜ਼ਨ ਚੱਲਣ ਵਾਲੀ ਵੱਛੀ ਆ ਗਈ।
ਜਿਹੜੀਆਂ ਵੱਡੀਆਂ ਵੈੜਾਂ ਵੀਰੇ ਤਾਹਾਂ ਵਾਲੀਆਂ ਨਾ, ਇਹ ਸਾਰੀਆਂ ਹੀ ਵੱਡੀ ਬਲੈਰੋ 'ਚ ਜਾਣਗੀਆਂ।
ਹਾਂਜੀ, ਠੀਕ ਹੈ ਗੱਲ, ਛੋਟੇ ਹਾਥੀ ਸੱਜਣ ਨਾ ਲੈ ਕੇ ਆਵੇ ਕੋਈ।
ਹਾਂ, ਜਦੋਂ ਬੰਦਾ ਬਿਲਕੁਲ, ਜਿਹੜੇ ਵੀਰੇ ਸਿਆਣੇ ਬਜ਼ੁਰਗ ਆ ਨਾ, ਉਹ ਮੈਨੂੰ ਥਾਪੀ ਦੇ ਕੇ ਜਾਂਦੇ ਆ ਵੀ ਸੇਰਾ ਵਧੀਆ ਤੂੰ ਨੌਜਵਾਨਾਂ ਦੇ ਵਿੱਚ ਜੋਸ਼ ਭਰ ਰਿਹਾਗਾ, ਵੀ ਬੜਾ ਕਿੱਤਾ ਚਲਾ ਰਹੇ ਹੋਗੇ।
ਹਾਂਜੀ, ਠੀਕ ਹੈ ਗੱਲ। ਆ ਕੰਮ ਤਾਂ ਉਹੀ ਗੱਲ ਆ ਬਾਈ, ਬੰਦਾ ਕੰਮ ਕ੍ਰੀਏਟ ਵਾਲਾ ਕ੍ਰੀਏਟ ਕਰਨ ਵਾਲਾ ਚਾਹੀਦਾ। ਕੰਮ ਤਾਂ ਆਪਾਂ ਕਹਿ ਸਕਦੇ ਹਾਂ ਪੰਜਾਬ ਨਾਲੋਂ ਜ਼ਿਆਦਾ ਕੰਮ ਹੀ ਨਹੀਂ ਹੈਗਾ ਕਿਤੇ।
ਬਿਲਕੁਲ ਵੀਰੇ, ਪੰਜਾਬ ਵਰਗਾ ਮੁਲਕ ਹੀ ਹੈ ਨਹੀਂਗਾ ਜੀ, ਇਹ 'ਚ ਹਰ ਮੌਸਮ ਆ।
ਆ ਪੰਜਾਬ ਵਰਗਾ ਮੁਲਕ ਵੀ ਕਿਤੇ ਹੈ ਨਹੀਂਗਾ ਤੇ ਪੰਜਾਬ ਵਰਗੇ ਲੋਕ ਵੀ ਯਾਰ ਕਿਤੇ ਨਹੀਂ ਹੈਗੇ। ਜਿਹੜੀ ਮਰਜ਼ੀ ਦੁਨੀਆ 'ਚ ਵਗ ਜਾਓ, ਜਿੱਥੇ ਮਰਜ਼ੀ।
ਹਾਂਜੀ, ਇਹ ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ, ਦਸ ਤੋਂ ਬਾਰਾਂ ਦਿਨ ਹੀ ਇਹ ਕੱਢੂ ਹਜੇ ਜੀ।
ਇਹਦਾ ਸੂਆ ਜੀ, ਇਹਦਾ ਕੀ ਰਿਕਾਰਡ ਲੱਗਦਾ, ਦੁੱਧ ਦਾ ਕਿੰਨਾ ਪਾ ਸਕਦੀ?
ਰਿਕਾਰਡ ਵੀਰੇ ਤੀਹ ਤੋਂ ਬਾਹਰ ਰਹੂਗੀ, ਪਲੱਸ ਰਹੂ ਵੀਰੇ।
ਤੀਹ ਤੋਂ ਪਲੱਸ। ਜਿੰਨੀਆਂ ਆਪਾਂ HF ਜਾਂ HF ਕ੍ਰਾਸ ਦਿਖਾਵਾਂਗੇ, ਘੱਟ ਤੋਂ ਘੱਟ ਕਿੰਨੇ ਤੋਂ ਪੱਚੀ ਤੀਹ ਤੋਂ ਸਟਾਰਟ ਹੋਣਗੀਆਂ?
ਪੱਚੀ ਤੀਹ ਤੋਂ ਸਟਾਰਟ ਆ ਵੀਰੇ, ਆਪਣੇ ਕੋਲ ਇੱਕ ਬੈਡ ਪੰਜਾਹ ਲੀਟਰ ਤੋਂ ਬਾਹਰ ਵਾਲੀ ਵੀ ਹੈਗੀ ਆ,
ਠੀਕ ਹੈ ਗੱਲ। ਆ ਜਾ ਬਈ, ਲੈ ਅਗਲੇ ਨੰਬਰ ਵਾਲੀ।
ਦੋ ਬੈਡਾਂ ਪੰਜਾਹ ਤੋਂ ਬਾਹਰ ਵਾਲੀਆਂ।
ਠੀਕ ਹੈ ਜੀ ਗੱਲ। ਇਹਦਾ ਇਹਦਾ ਸੂਆ ਕਿਹੜਾ ਆ ਗਿਆ? ਐਨੂੰ ਆ ਜੀ।
ਇਹ ਵੀਰੇ ਪਿਛਲੇ ਲਾਟ ਦੀ ਬਾਕੀ ਰਹੀ ਆ, ਇਹ ਸੈਦੋ ਪਿੰਡ ਚੋਂ ਲਈ ਆ, ਫਾਰਮ ਚੋਂ।
ਠੀਕ ਹੈ ਜੀ,
ਪਿਛਲੀ ਵਾਰ ਕੱਚੀ ਸੀ, ਹੁਣ ਚਲੋ ਥੋੜੀ ਖੁੱਲੇ ਹੀ ਤੇ, ਪਰ ਦਿਨ ਹਜੇ ਵੀ ਇਹ ਹਫ਼ਤੇ ਤੋਂ ਦਸ ਦਿਨ ਲੈ ਜੂ ਜੀ।
ਠੀਕ ਹੈ। ਆ ਦਿਨ ਅਜੇ ਵੀ ਕੱਢ ਦੂ। ਪਿਛਲੀ ਵਾਰ ਤਾਂ ਮੇਰਾ ਖਿਆਲ ਆ ਜ਼ਿਆਦਾ ਕੱਚੀ ਹੋ ਗਈ ਹੈ ਨਾ।
ਹਾਂ, ਜ਼ਿਆਦਾ ਕੱਚੀ ਸੀਗੀ, ਇਹ ਮਿਲਕ ਵੇਨ ਨੂੰ ਵੀ ਰੱਸੇ ਵਰਗੀ ਮੋਟੀ ਆ ਜੀ।
ਆਰਡਰ ਇਹ ਵੀ ਫਿਕਸ ਜਿਹੀ ਰੱਖੂਗੀ ਨਾਲ ਲੱਗਮਾ।
ਬਹੁਤ ਟੌਪ ਦਾ ਆਰਡਰ ਬਣਾਊ ਵੀਰੇ, ਬੱਸੀ ਦੇ ਅੱਖਰ ਬਹੁਤ ਚੰਗੇ ਆ ਇਹਦੇ ਜੀ।
ਆਰਡਰ ਇਹ ਵੀ ਫਿਕਸ ਰੱਖੂ। ਥਣ ਦਾ ਸਾਈਜ਼ ਹੈਗਾ, ਆਪਾਂ ਗੱਲ ਕਰ ਲਈਏ ਪਹਿਲੇ ਦੂਜੇ ਸੂਏ ਵਾਲੀਆਂ ਝੋਟੀਆਂ ਨਾਲ ਦਾ। ਵਜਨ ਵਜੂਦ ਵੀ ਫੁੱਲ ਆ, ਕੱਦ ਵੀ ਇਹਦਾ ਫੁੱਲ ਵੱਡਾ ਕਹਿ ਸਕਦੇ ਆਪਾਂ।
ਹਾਂਜੀ ਬਿਲਕੁਲ ਵੀਰ ਜੀ, ਦੁੱਧ ਦਾ ਵੀਰੇ ਰਿਕਾਰਡ ਜ਼ਿਆਦਾ ਹੈਗਾ, ਜੇ ਫੋਨ ਤੇ ਬੋਲੇ ਵਾਲਾ ਝੂਠ ਮੰਨੂਗਾ।
ਦੁੱਧ ਕਿੰਨਾ ਕੁ ਪਾ ਦੂਗੀ ਇਹ? ਠੀਕ ਹੈ ਗੱਲ।
ਹਾਂ, ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਆ।
ਤੇ ਬਾਕੀ ਜਿਹੜਾ ਸੱਜਣ ਜਾਣਕਾਰੀ ਵਾਲਾ ਉਹ ਆਈਡੀਆ ਲਾ ਲੂਗਾ ਇਹਦੇ ਬਲ ਢਿੱਲਾਂ ਤੋਂ।
ਜਿਹੜੇ ਵੀਰੇ ਤਜਰਬੇ ਕਰੋ ਆਪਣੇ ਕੋਲ ਜੁੜੇ ਪਿਆ ਵੀਰੇ, ਉਹ ਮਿੰਟ ਹੀ ਜਾਂ ਮੈਡਮ ਵੀਹ ਲੱਗਦੇ ਵਿਚਕਨ ਨੂੰ ਜੀ।
ਆਹ ਤੋਹਫਾ ਕਿੱਥੋਂ ਲਿਆਂਦਾ ਜਿਹੜਾ ਹੁਣ ਆ ਗਿਆ?
ਇਹ ਵੀਰੇ ਭੋਤ ਨੇ ਪਿੰਡ ਤੋਂ ਲਈ ਆ ਜੀ, ਦੂਜਾ ਸੂਆ, ਮੂੰਹੋਂ ਛੇ ਦੰਦ, ਨੰਬਰ ਵੀ ਦੇ ਸਕਦੇ ਆ ਜਿੱਥੋਂ ਬੈੜ ਲਈ ਆ, ਕਿਉਂਕਿ ਅਸੀਂ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਕਮਾਉਣਾ ਹੁੰਦਾ, ਮਹੀਨੇ ਦੀ ਤਿੰਨ ਸੌ ਬੈੜ ਵੇਚਦੇ ਆ ਵੀਰੇ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਬਹੁਤ ਹੋ ਜਾਂਦਾ, ਜਿਆਦੇ ਮੂੰਹ ਅੱਡਾਂਗੇ ਮੱਖੀਆਂ ਪੈਣਗੀਆਂ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ। ਇਹ ਕਿਹ ਇੱਕ ਦਿਨ ਕੱਢੂਗੀ?
ਇਹ ਵੀਰੇ ਸੂਪੂ ਖੈਰ ਤਿਆਰੀ ਚ ਸੂਪੂਗੇ, ਤਾਜੀ ਮਿਲੂ ਵੀਰਾਂ ਨੂੰ, ਤੇ ਹੋ ਸਕਦਾ ਸਭ ਤੋਂ ਪਹਿਲਾਂ ਸੌਦਾ ਹੀ ਇਹਦਾ ਹੋਵੇ ਜੀ।
ਤਿਆਰੀ ਚ ਹੈ ਨਾ? ਠੀਕ ਹੈ ਜੀ, ਠੀਕ ਹੈ ਜੀ। ਆ ਦੁੱਧ ਚੰਗਾ ਪਾ ਦੂ,
ਵੀਰੇ ਦੁੱਧ ਦਾ ਮਾਣਾ ਡਰਮ ਨੂੰ ਢੱਕਣ ਲਵਾਊ ਜੀ, ਕਿਉਂ ਨਾਲ ਦੇ ਵਿੱਚ ਦਸ ਪਰਸੈਂਟ ਗਰਲੈਂਡੋ ਦਾ ਕ੍ਰਾਸ ਵੀ ਹੈਗਾ ਜੀ।
ਆ ਦੁੱਧ ਚੰਗਾ ਪਾਊ ਤੇ ਪਾਊਗੀ ਵੀ ਸੱਜਣੋਂ ਚੰਗੀ ਫੈਟ ਵਾਲਾ ਦੁੱਧ ਆ।
ਹਾਂਜੀ
ਐ ਐ ਮੰਨ ਲਿਓ ਵੀ ਤੁਸੀਂ ਇੱਕ ਜਰਸੀ ਲੈ ਲਈ, ਜਰਸੀ ਦੇ ਏੜ ਗੇੜੀ ਰਹੂਗੀ ਇਹ, ਜਰਸੀ ਦਾ ਮੁਕਾਬਲਾ ਕਰੂਗੀ। ਬੈੜ ਆ ਗਈ ਟੌਪ ਕਲਾਸ। ਤੇ ਹੁਣ ਆ ਜਾ ਚੋਬਰਾ ਫਿਰ ਇੱਥੋਂ ਉੱਪਰੋਂ ਲਾਸਟ ਵਾਲੀ ਲੈ ਆ। ਇਹਦਾ ਕਿਹੜਾ ਸੂਆ ਜੀ?
ਵੀਰੇ, ਦੂਜਾ ਸੂਆ, ਪੰਜ ਸੌ ਬਿਆਸੀ ਨੰਬਰ ਆ, ਜਿਹੜੇ ਫਾਰਮ ਚੋਂ ਲਈ ਆ, ਹਜ਼ਾਰ ਬੈਡ ਤੇ ਫਾਰਮ ਵਗ ਗਿਆ।
ਠੀਕ ਠੀਕ ਹੈ ਜੀ।
ਚਾਲੀ ਲੀਟਰ ਤੋਂ ਥੱਲੇ ਵਾਲੀ ਬੈਡ ਉਹਨਾਂ ਦੇ ਫਾਰਮ 'ਚ ਇੱਕ ਵੀ ਹੈ ਨਹੀਂ ਹੁਣ।
ਹਜ਼ਾਰ ਤੇ ਫਿਰ ਉਹੀ ਸੱਜਣ ਲੈ ਕੇ ਜਾਊਗਾ ਜਿਹੜਾ ਕੁਆਲਿਟੀ ਦੇ ਕੰਮ ਕਰਦਾ।
ਵੱਡੇ ਵੀਰੇ, ਇਹਦਾ ਵੀ ਬਹੁਤ ਦੁੱਧ ਪਾਇਆ ਵਾ ਪਹਿਲੇ ਸੂਏ ਦਾ।
ਕੀ ਰਿਕਾਰਡ ਆ ਜੀ ਇਹਦਾ?
ਰਿਕਾਰਡ ਇਹ ਦੂਜਾ ਸੂਆ ਸੂਣੀ ਆ ਤੇ ਤਕਰੀਬਨ ਹਜੇ ਦਸ ਦਿਨਾਂ ਦਾ ਬਾਕੀ ਹੈਗਾ, ਬਾਰਾਂ ਵੀ ਲੈ ਸਕਦੀ ਆ ਵੀਰੇ।
ਹਾਂਜੀ। ਤੇ ਵੱਡੀ ਵੀ ਬਹੁਤ ਆ ਨਾ।
ਵੱਡੀ ਇਹ ਹੋ ਸਕਦਾ ਸੂਣ ਤੋਂ ਪਹਿਲਾਂ ਦੋ ਡੰਗ ਚੋਣੀ ਪੈ ਜੇ।
ਠੀਕ ਹੈ ਗੱਲ ਵੀ ਜ਼ਿਆਦਾ ਬੈਠਣ 'ਚ ਪ੍ਰੋਬਲਮ ਆਊਗੀ।
ਹਾਂਜੀ ਬਿਲਕੁਲ ਵੀਰੇ, ਇਹ ਤਾਂ ਬਲੈਰੋ 'ਚ ਵੀ ਨਹੀਂ ਆਈਗੀ, ਕੈਂਟਰ 'ਚ ਲਿਆਉਣੀ ਪਈ ਤੇ ਕਿਰਾਇਆ ਵੀ ਮੇਰਾ ਚਾਰ ਹਜ਼ਾਰ ਲੱਗਿਆ ਵਾ।
ਠੀਕ ਹੈ ਜੀ। ਵੱਡੇ 'ਚ। ਠੀਕ ਹੈ ਗੱਲ।
ਹਾਂਜੀ
ਕਮਾਵਾਂਗੇ ਤਾਂ ਇਹ ਚੋਂ ਵੀ ਓਨੇ ਕੀ ਫਿਰ।
ਉਹੀ ਬਈ ਬਾਬਾ ਲੰਮਾ ਕਮਾਉਣਾ। ਦੇਖੋ ਵੀਰੇ, ਬਵੰਜਾ ਨਾਗਾ, ਜੇ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਕਮਾ ਲਿਆ, ਵਧੀਆ ਬਣ ਜਾਣਗੇ।
ਹਾਂਜੀ, ਠੀਕ ਹੈ ਗੱਲ। ਨਹੀਂ, ਉਹ ਗੱਲ ਨਹੀਂ ਹੈਗੀ। ਇੱਕ ਗੱਲ ਹੋਰ ਦੱਸ ਦਿੰਦਾ, ਬਾਈ ਦੀ ਖਾਸੀਅਤ ਆ, ਕਿਉਂਕਿ ਇਹ ਸੱਜਣ ਮੈਂ ਬਾਹਲਾ ਨਹੀਂ ਕਹਿੰਦਾ, ਦਸ ਪੰਦਰਾਂ ਵੀਹ ਬੰਦਿਆਂ ਨੂੰ ਰੁਜ਼ਗਾਰ ਵੀ ਦਿੰਦੇ ਆਪਾਂ।
ਬਿਲਕੁਲ ਵੀਰੇ, ਉਹ ਪ੍ਰਮਾਤਮਾ ਦੀ ਕਿਰਪਾ ਹੈਗੀ ਆ
ਜਿੱਦਾਂ ਮੇਰਾ ਖਿਆਲ ਆ ਵੀ ਅੱਠ ਸੱਤ ਅੱਠ ਤਾਂ ਯੂਟਿਊਬਰ ਹੋ ਗਏ, ਬਾਕੀ ਇੱਥੇ ਸੱਜਣ ਕਾਫੀ ਫਿਰਦੇ ਨੇ।
ਵੀਰੇ। ਅਠਾਈ ਗੱਡੀਆਂ, ਅਠਾਈ ਗੱਡੀਆਂ ਤੇ ਦੋ ਦਲਾਲ ਮੇਰੇ ਨਾਲ ਪੱਕੇ ਨੇ ਤੇ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਦਲਾਲ ਮੇਰਾ ਪਿੰਡਾਂ 'ਚ ਪੱਕਾ ਹੈਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਗੱਲ।
ਜਿਹੜੇ ਬੰਦੇ ਜਾਨੀ ਮੈਨੂੰ ਬੈਠ ਵੀਡੀਓ ਪਾ ਆਉਂਦੇ ਹੈਗੇ, ਉੱਥੇ ਉਹਨਾਂ ਤੋਂ ਪੱਕੀ ਕਰਾ ਦੇਣਾ ਵੀ ਚੱਕੋ ਆ ਗਏ ਪੈਸੇ।
ਠੀਕ ਹੈ, ਠੀਕ ਹੈ ਜੀ।
ਆਪਾਂ ਨੂੰ ਮੋਬਾਈਲ ਤੇ ਵੀ ਪੂਰੀ ਪਰਖ ਹੈਗੀ ਹੈ ਜੀ।
ਉਹੀ ਗੱਲ ਆ ਵੀ ਕਾਫੀ ਸੱਜਣਾਂ ਨੂੰ ਬਾਈ ਰੁਜ਼ਗਾਰ ਵੀ ਦਿੰਦਾ।
ਹਾਂਜੀ
ਤੇ ਹੁਣ ਕਿਹੜੇ ਬੰਨੇ ਮਾਰੀਏ ਕੈਮਰਾ?
ਹੁਣ ਆਪਾਂ ਵੀਰੇ ਉਦਾਂ ਹੀ ਦਿਖਾ ਦਿਆਂਗੇ, ਤੋਂ ਕੈਰੀ ਕੈਰੀ ਤੋੜ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਐਰ ਸਹਿਰ ਆ ਵੀਰੇ, ਦੂਜਾ ਸੂਆ, ਬੱਸੀ ਨੂੰ ਜਨਮ ਦਿੱਤਾ, ਬਿੱਲੀਆਂ ਅੱਖਾਂ ਬਿਲਕੁਲ।
ਇੱਥੇ ਮਾਰ ਦਿਓ ਜੀ। ਠੀਕ ਹੈ ਜੀ।
ਇੱਕ ਹੋਰ ਚੀਜ਼ ਹੈ, ਸਾਡੇ ਫਾਰਮ ਤੇ ਵੀਹ ਬੈੜਾਂ ਸੂਈਆਂ ਨੇ, ਅਠਾਰਾਂ ਨੇ ਬੱਸੀਆਂ, ਅਠਾਰਾਂ ਨੇ, ਕਿਉਂਕਿ ਹੁਣ ਵੀਰੇ ਹਰ ਬੰਦਾ ਸੈਕਸਡ ਸੀਮਨ ਲਵਾਉਂਦਾਗਾ, ਕਿਉਂਕਿ ਘਰੂ ਜਿਹੜੇ ਕਿਸਾਨ ਬੰਦੇ ਉਹਨਾਂ ਨੂੰ ਵੀ ਸਮਝ ਆ ਗਈ।
ਹਾਂਜੀ, ਅਠਾਰਾਂ ਨੇ। ਠੀਕ ਹੈ ਜੀ। ਆ ਇੱਕ ਗੱਲ ਹੋਰ ਦੱਸਦਾ ਨਾ, ਜਿਹੜੀ ਗਾਂ ਚੰਗੀ ਕੁਆਲਿਟੀ ਦੀ ਆ ਜਾਂ ਚੰਗੇ ਸੱਜਣ ਕੋਲੋਂ ਆਉਂਦੀ ਆ, ਜਿਹੜੇ ਨੂੰ ਜਾਣਕਾਰੀ ਹੁੰਦੀ ਆ, ਉਹ ਸੀਮਨ ਜ਼ਿਆਦਾਤਰ ਬਾਈ ਸੈਕਸਡ ਹੀ ਵਰਤਦੇ ਨੇ ਨਾ।
ਬਿਲਕੁਲ ਵੀਰੇ, ਵਰਤੋਂ ਹੀ ਸੈਕਸਡ। ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਤੁਸੀਂ ਏਆਈ ਕਰਨੀ ਆ, ਮੈਂ ਡਾਕਟਰਾਂ ਨੂੰ ਵੀ ਬੇਨਤੀ ਕਰਦਾ ਵੀ ਥੋੜੇ ਰੁਪਈਏ ਚਾਹੇ ਵੱਧ ਲੈ ਲਿਆ ਕਰੋ, ਵੀ ਸੀਮਨ ਵੀਰੇ ਚੰਗਾ ਲਾਓ।
ਹਾਂਜੀ, ਫਾਰਮਰ ਤੋਂ ਆ ਉਹੀ ਗੱਲ ਆ ਵੀ ਇੱਥੋਂ ਇਹ ਜਿਵੇਂ ਬਾਈ ਨੇ ਦੱਸਿਆ ਵੀ ਅਠਾਰਾਂ ਚੋਂ ਵੀਹ ਚੋਂ ਅਠਾਰਾਂ ਬੱਚੀਆਂ ਦਿੰਦੇ ਇੱਥੋਂ, ਇਹ ਗੱਲ ਵੀ।
ਮੇਰੀ ਡਾਕਟਰ ਵੀਰਾਂ ਨੂੰ ਬੇਨਤੀ ਹੱਥ ਜੋੜ ਕੇ। ਹਾਂਜੀ ਇੱਕ ਆਪਣੀ ਵੀਡੀਓ ਲੰਮੀ ਬਣਦੀ ਹੈ, ਇੱਕ ਮਿੰਟ ਦੀ ਮੈਂ ਗੱਲ ਲੈਣੀ ਚਾਹੁੰਦਾ।
ਹਾਂਜੀ,
ਦੇਖੋ ਵੀਰੇ, ਹਰਿਆਣਾ ਤਾਂ ਦੇਖੋ ਮੈਂ ਇਹਨੂੰ ਮੋਹਰਾਂ ਨੂੰ ਮੰਨਿਆ ਵਾ, ਜਿਹੜਾ ਰਾਜਸਥਾਨ ਹੈਗਾ, ਰਾਜਸਥਾਨ ਇਹਨੂੰ ਮੰਨਿਆ ਵਾ ਸਾਹੀਵਾਲ ਨੂੰ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਠੀਕ ਆ ਜੀ। ਜਿਵੇਂ ਜਿਹੜੀ ਪਹਿਲੇ ਛੋਟੀਆਂ ਜਰਸੀਆਂ ਉਹ ਹਿਮਾਚਲ ਕੋਲੇ ਆ।
ਠੀਕ ਹੈ ਜੀ।
ਆਪਾਂ ਇਹ ਨਸਲ ਵੀਰੇ ਸਾਂਭ ਕੇ ਰੱਖਣੀ ਆ, ਪੂਰੀ ਮਿਹਨਤ ਕਰੋ, ਬੱਸੀਆਂ ਪਾਲੋ, ਬੱਸੀਆਂ ਦੀ ਦੁਬਾਰਾ ਕਦਰ ਹੋ ਗਈ ਵੀਰੇ।
ਠੀਕ ਹੈ ਗੱਲ।
ਹਾਂਜੀ ਹਾਂਜੀ ਬਾਕੀ ਇਹਦੇ ਵਿੱਚ ਨਫਾ ਬਹੁਤ ਹੈਗਾ ਅੱਜ ਬੱਸੀਆਂ ਦੇ ਵਿੱਚ।
ਹਾਂਜੀ ਹਾਂਜੀ, ਉਹ ਤਾਂ ਹੈ। ਠੀਕ ਹੈ ਗੱਲ। ਇਹਦਾ ਕੀ ਸੀ ਨਾ?
ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕ ਰਹੀ ਆ ਤੇ ਬਾਰਾਂ ਦਿਨ ਟਾਈਮ ਬਾਕੀ ਆ ਤੇ ਅੱਖਰ ਬੜੇ ਚੰਗੇ ਹੈਗੇ ਇਹਦੇ ਜੀ।
ਠੀਕ ਹੈ ਜੀ।
ਦੇਖੋ ਪੋਲੀ ਕਿੰਨੀ ਆ ਥੱਲਿਓਂ, ਬਹੁਤ ਸੋਹਣੀ ਆ ਵੀਰੇ।
ਕਲਰ ਕੁਲਰ ਬੈਜ ਵੀ ਸੋਹਣੀ ਆ ਗਈ ਹੈ ਨਾ। ਹਾਂ, ਤੇ ਥੱਲਿਓਂ ਬਣੂਗੀ ਬਥੇਰੀ ਇਹ।
ਹਾਂਜੀ ਚਾ ਚਾਰ ਦੰਦ ਚੌਕ ਦੇ ਚੱਕ ਲੈ।
ਚਾਰ ਦੰਦ ਹੋ ਗਈ। ਠੀਕ ਆ। ਹੁਣ ਗਹਿਰੀ ਆਏ ਤੇ ਮਾਰਦੇ ਆਂ, ਸੈੱਟ ਬਹੁਤ ਖੜੀ ਆ, ਵਜਨ ਵਜੂਦ ਬਹੁਤ ਆ ਇਹ ਚ ਵੀ।
ਹਾਂਜੀ ਇਹ ਦੂਜਾ ਸੂਆ ਵੀਰੇ ਜਰਸੀ ਆ, ਥਣ ਦਾ ਮੁੱਠੀ ਵਾਲਾ ਲੱਗਿਆਗਾ, ਵੈਕਸ ਜਾਂ ਰੱਖੂ ਬਸ, ਇਹਦਾ ਬਦਾਮੀ ਆ ਪਿਓਰ ਚ।
ਠੀਕ ਆ ਜੀ। ਇਹ ਕਿੰਨੇ ਦਿਨ ਕੱਢੂ?
ਹਾਂਜੀ ਇਹ ਵੀਰੇ ਬਾਰਾਂ ਤੇਰਾਂ ਦਿਨ ਕੱਢ ਜੂ ਜੀ।
ਆ ਵੱਡੀ ਜਰਸੀ,
ਇਹ ਵੀਰੇ ਤੀਜਾ ਸੂਆ ਮੰਨ ਲਓ। ਇਹ ਘਰੂ ਬੰਦੇ ਦੇ ਵੀਰ ਦੇ ਸਮਝ ਜਿਹੇ ਜੀ ਹਰਿਆਣੇ ਚੋਂ ਢਾਈ ਲੱਖ ਦੀ ਮੈਂ ਲਿਆਂਦੀ, ਜਿਹੇ ਜਿਹੀ ਇਹ ਲੈ ਲਈ, ਦੁੱਧ ਵੀ ਸੋਹਣਾ ਪਾਊ, ਥਣ ਬੜਾ ਚੰਗਾ, ਫੈਟ ਵੀ ਪੰਜ ਜ਼ੀਰੋ ਤੋਂ ਉੱਪਰ ਰਹੂ ਇਹਦੀ।
ਇਹਦੀ ਚਬਾਈ ਚਾਹੇ ਸਿੱਖਣ ਸੁੱਖਣ ਵਾਲਾ ਸੱਜਣੇ ਲੈ ਜਾਓ, ਕੋਈ ਜਵਾਕ ਜਬੂਕ ਵੀ ਚੋ ਦੇਣਗੇ ਇਹਨੂੰ, ਕਿਉਂਕਿ ਚਬਾਈ ਦੀ ਹੋਊਗੀ ਨਰਮ ਪੂਰੀ।
ਹਾਂ ਪੂਰੀ ਨਰਮ ਰਹੂ ਜੀ।
ਕੱਦ ਇਹਦਾ ਆ ਗਿਆ HF ਜਿੱਡਾ ਹੀ
ਵੱਡਾ ਕੱਦ ਆ ਗਿਆ ਵੀਰੇ, ਨਾਲ ਕਰਾਓ ਨਾ ਦਸ ਪਰਸੈਂਟ।
ਕੱਦ ਆ ਗਿਆ ਫੁੱਲ ਵੱਡਾ। ਤੇ ਹੁਣ ਗਹਿਰੀ ਇਹਦੇ ਤੇ ਮਾਰਦੇ ਕੈਮਰਾ।
ਇਹ ਜਰਸੀ ਐਰ ਸੈਰ ਚ ਕਰਾਉਸ ਆ ਵੀਰੇ ਤੇ ਹਫਤੇ ਇਹ ਲੈ ਜੂ, ਇਹ ਪਿਛਲੇ ਲੜ ਦੀ ਬਾਕੀ ਆ।
ਇਹਦਾ ਸੂਆ ਕਿਹੜਾ ਜੀ?
ਸੂਆ ਵੀਰੇ ਤੀਜਾ ਮੰਨ ਲਓ। ਹਾਂ ਮੰਨ ਲਓ ਮੰਨ ਲਓ ਕੋਈ ਗੱਲ ਨਹੀਂ।
ਤੀਜਾ ਸੂਆ। ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਇਹ ਪਾਜੂਗੀ ਅਠਾਰਾਂ ਕਿਲੋ।
ਜਰਸੀਆਂ ਦੀ ਗੱਲ ਕਰ ਲਈਏ ਸਤਾਰਾਂ ਅਠਾਰਾਂ ਤੋਂ ਸਟਾਰਟ ਨੇ।
ਸਟਾਰਟ ਆ ਵੀਰੇ, ਸਟਾਰਟ ਆ।
HF ਦੀ ਗੱਲ ਕਰ ਲਈਏ ਪੱਚੀ ਤੋਂ ਤੀਹ ਤੋਂ ਸਟਾਰਟ ਨੇ।
ਹਾਂ, ਪੱਚੀ ਤੋਂ ਸਟਾਰਟ ਆ ਵੀਰੇ।
ਤੇ ਹੁਣ ਗੈਰੀ ਪਰਲੇ ਬੰਨੇ ਘੁਮਾ ਲਾ ਕੈਮਰਾ, ਆਲੇ ਦਾਲੇ ਘੁੰਮੀ ਜਾ। ਇੱਥੇ ਗਾਵਾਂ ਹਰੇਕ ਹਿੱਸੇ 'ਚ ਹੀ ਖੜੀਆਂ ਨੇ ਘਰ ਦੇ ਤਕਰੀਬਨ ਤਕਰੀਬਨ, ਜਿੱਧਰ ਜਿੱਧਰ ਵੀ ਕੈਮਰਾ ਘੁਮਾਵੇਂਗਾ। ਇਹਦੇ ਤੇ ਵੀ ਮਾਰ ਦੇ ਕੈਮਰਾ।
ਗਾਵਾਂ ਦਾ ਵੀਰੇ ਚਾਰ ਪੰਜ ਮੇਰੇ ਪਹਿਲੇ ਘਰੇ ਵੀ ਖੜੀਆਂ, ਉਹ ਵੀ ਲਾਵਾਂਗੇ।
ਠੀਕ ਹੈ ਗੱਲ, ਠੀਕ ਹੈ,
ਗਾਂ ਦਾ ਗਾਂ ਤਾਂ ਤੀਹ ਪੈਂਤੀ ਮੇਰੇ ਹੋਰ ਵੀ ਖੜਾ ਕੇ ਛੱਡੀਆਂ ਮੈਂ ਪਿੰਡਾਂ 'ਚ, ਜਿਹੜੀਆਂ ਉਦੋਂ ਨੂੰ ਅਗਲਾ ਲਾਟ ਜਿਹੜਾ ਕੱਢਣਾ ਹੈਗਾ ਉਹ ਸੂ ਪਿਆਣ, ਰੈਡੀ ਹੋ ਜਾਣ।
ਠੀਕ ਹੈ ਗੱਲ ਵੀ ਉਹਦੇ ਨੂੰ ਰੈਡੀ ਹੋ ਜਾਣ। ਇਹਦੀ ਕੰਪਨੀ ਕਿਹੜੀ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਜਰਸੀ ਆ, ਤੇਰਾਂ ਚੌਦਾਂ ਦਿਨ ਦੀ ਕੱਚੀ ਆ, ਵਜਨ ਬਹੁਤ ਆ, ਜਿਹੜਾ ਵੀਰ ਲੈ ਗਿਆ ਵੀਹ ਤੋਂ ਪਲੱਸ ਹੀ ਚੱਲੂਗੀ।
ਆਹਾ
ਇਹਦੇ ਕੈਮਰਾ ਨੇੜੇ ਕਰੋ, ਦੇਖੋ ਵੀਰੇ ਕੁਆਲਿਟੀ। ਅਗਲਾ ਕਹਿੰਦਾ ਸੀਨੀ ਵਾਲਾ ਇੰਨੀਆਂ ਗਾਈਆਂ ਵੇਚ ਗਿਆ।
ਹਾਂਜੀ।
ਦੇਖੋ ਵੀਰੇ ਥਣ ਕੱਲਾ ਕੱਲਾ ਫੁੱਟ ਫੁੱਟ ਤੇ ਚਾਰ ਸਪੇਰੇ ਨੂੰ ਪਿਆ ਹੈਗਾ।
ਤੇ ਪਛਾਣ ਨੂੰ ਹੋ ਕੇ ਗੈਰੀ ਉਦਾਂ ਵੀ ਦਿਖਾ ਦੂੰਗਾ ਕਲਰ ਬੈਜ ਤੇ ਫੇਸ ਵਾਲੇ ਪੱਖ ਤੇ ਜ਼ਰੂਰ ਵਗ ਜੀ, ਫੇਸ ਵਾਲੇ ਬੰਨੇ ਵੀ ਮਾਰਦੀ ਕੈਮਰਾ ਤੇ ਐਂ ਦੀ ਘੁੰਮਿਆ।
ਹਾਂਜੀ
ਲੰਬੀ ਲੰਬੀ ਬਹੁਤ ਆ ਗਈ ਇਹ, ਤੇ ਬਾਕੀ ਕੁਆਲਿਟੀ ਬੈਜ ਆ ਗਈ। ਇਹ ਕਲਰ ਥੋੜਾ ਜਿਹਾ ਰੇਅਰ ਮਿਲਦਾ ਬਾਈ ਹਨਾ, ਇਹ ਕਲਰ ਘੱਟ ਮਿਲਦਾ।
ਹਾਂਜੀ ਬਿਲਕੁਲ ਵੀਰ ਜੀ।
ਇਹ ਕਲਰ ਸ਼ੌਕੀਨ ਸੱਜਣ ਹੁੰਦੇ ਨੇ ਕਈ ਖਰੀਦਣ ਦੇ, ਉਹਨਾਂ ਵਾਸਤੇ ਵੀ ਲਿਆਂਦਾ ਤੋਹਫਾ ਇੱਕ।
ਜਿਹੜਾ ਇਹਦੀ- ਜਿਹੜੀ ਇਹਦੀ ਏਆਈ ਕਰਾਈ ਆ ਸੀਮਣੇ ਤੇ ਬਹੁਤ ਟੌਪ ਦਾ ਲੱਗਿਆ ਵੀਰੇ।
ਸੁਭਾਅ ਦੀ ਵੀ ਠੰਡੀ ਲੱਗਦੀ ਹੈ ਨਾ।
ਬਾਹਲੀ ਠੰਡੀ ਆ ਵੀਰੇ, ਚਾਹੇ ਬੱਚੇ ਚੋਈ ਜਾਣ ਦੋਨੇ ਪਾਸੇ ਬੈਠ।
ਸੂਆ ਦੂਜਾ, ਕਿੰਨੇ ਦਿਨ ਕੱਢੂਗੀ?
ਸੂਆ ਦੂਜਾ ਵੀਰੇ, ਅਹ ਲੈ ਜੂ ਵੀਰੇ ਹਫਤਾ ਜੀ, ਇੱਕ ਹਫਤਾ ਜੀ।
ਇੱਕ ਹਫ਼ਤਾ ਇਹ।
ਇਹ ਵੀਰੇ ਇਹ ਵੀ ਮਨ ਨੂੰ ਢੱਕਣ ਲਾਉਣ ਵਾਲੀ ਆ, ਮਨ ਨੂੰ ਢੱਕਣ ਲਾਉਣਾ, ਯਾਰ ਦੋਸਤ ਤੋਂ ਆਈ ਆ ਫਾਰਮ ਚੋਂ, ਤੇ ਸੂਆ ਜਾਨੀ ਦੂਜਾ ਸੂੰਦੀ ਹੈਗੀ ਤੇ ਕੱਚੀ ਵੀਰੇ ਦੱਸ ਦਿੰਦੇ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ।
ਥਾਣੇ ਦਾ ਵੀਰੇ ਘਰੂ ਬੰਦਿਆਂ ਦੇ ਚੋਣਾ, ਦੇਖੋ ਤਾਂ ਤੋਂ ਬਾਡੀ ਸਟਰਕਚਰ ਕੋਈ ਅੰਤ ਹੀ ਨਹੀਂ ਕਰਮ ਵਾਲੀ ਦਾ।
ਬਾਡੀ ਦੀਆਂ ਸਾਰੀ ਮਜ਼ਬੂਤ ਨੇ A to Z ਜਿੰਨੀਆਂ ਕੁ ਬੈੜਾਂ ਬਾਈ ਦੇ ਘਰੋਂ ਦਿਖਾਊਂਗਾ। ਜਿੱਦਾਂ ਆਹ ਚੀਜ਼ ਦੀ ਚੜਾਈ ਹੋ ਗਈ ਤੇ ਇਹਦੇ ਤੋਂ ਇਹ ਚੀਜ਼ ਦਾ ਗੈਪ ਹੋ ਗਿਆ। ਇਹ ਦੁੱਧ ਵਾਲੇ ਕਰੈਕਟਰ ਹੁੰਦੇ ਨੇ ਪਸ਼ੂ ਦੇ।
ਹਾਂਜੀ,
ਤੇ ਬਾਕੀ ਆਰਡਰ ਵੀ ਸੋਹਣਾ ਰੱਖਦੀ ਆ ਤੇ ਬਲ ਢਿੱਲਾਂ ਚ ਕਾਫੀ ਪਈਆਂ ਨੇ। ਦਿਨ ਕੱਢੂਗੀ ਹਜੇ, ਆ ਦਿਨ ਇਹ ਕੱਢੂਗੀ ਹਜੇ।
ਥਣ ਦਾ ਕੋਈ ਅੰਤ ਨਹੀਂ, ਬੇਲ ਬਹੁਤ ਆ ਵੀਰੇ।
ਤੇ ਹੁਣ ਮਾਰਦੇ ਗੈਰੀ ਇਹ ਤੇ ਕੈਮਰਾ। ਇਹਦਾ ਕਿਹੜਾ ਸੂਆ ਜੀ?
ਇਹ ਪਲੂਣ ਬੱਸੀ ਆ ਵੀਰੇ, ਮੂੰਹੋਂ ਚਾਰ ਦੰਦ ਦਾ, ਲੇਵਾ ਦੇਖੋ ਦਾ ਫਿਟਨੈਸ
ਕਿੰਨੇ ਦਿਨ ਕੱਢੂਗੀ?
ਵੀਰੇ, ਪੰਜ ਚਾਰ ਦਿਨ
ਫਿੱਟ ਫਿੱਟ ਰੱਖੂਗੀ ਪੂਰਾ।
ਫਿੱਟ ਰੱਖੂ ਵੀਰੇ, ਬਹੁਤ ਚੰਗੀ ਆ, ਚਾਰ ਦੰਦ ਆ ਜੀ, ਪਲੂਣ ਆ, ਲੂਹੀ ਦੇਖੋ ਕਿੰਨੀ ਪਤਲੀ ਆ।
ਆ ਪਹਿਲਵਾਨਾਂ ਵਾਲਾ ਸਿਸਟਮ ਹੀ ਬਣਾ ਦੂਗੀ ਜਦੋਂ ਰੈਡੀ ਹੋਊਗੀ, ਫਸ ਫਸ ਕੇ ਤੁਰਨ ਵਾਲਾ ਕੰਮ ਹੀ ਹੋ ਜਾਊਗਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ। ਹਾਂਜੀ,
ਨਾਲੇ ਗਰਮੀ 'ਚ ਵੀ ਚੱਲੂਗੀ, ਨਾਲੇ ਫੈਟ ਵੀ ਚੰਗੀ ਪਾਊਗੀ ਇਹ।
ਚੰਗੀ ਪਾਊ ਜੀ।
ਤੇ ਹੁਣ ਮਾਰਦੇ ਆ ਬੈਡ ਤੇ ਕੈਮਰਾ ਇਹਦਾ।
ਇਹ ਵੀਰੇ ਮਾਲਕ ਨੇ ਦਾ ਦੂਜਾ ਸੂਆ ਦੱਸਿਆ ਸੀਗਾ, ਜਾਣੀ ਮੈਂ ਤੀਜਾ ਮੰਨ ਕੇ ਲਈ ਆ, ਪਰ ਹੈ ਹੂ ਦੂਜਾ ਹੀ ਇਹ।
ਠੀਕ ਹੈ ਜੀ,
ਤੇ ਪੋਲੀ ਚੰਗੀ ਆ, ਹਫਤਾ ਲਊ ਦੁੱਧ ਇਹ ਵੀ ਵੀਰੇ ਘੱਟੋ ਘੱਟ ਅਠਾਈ ਕਿਲੋ ਪਾ ਜੂਗੀ।
ਆਪਦੇ ਜਿੱਡਾ ਹੀ ਬਣਾ ਦੂ ਆਰਡਰ ਨਾ।
ਬਿਲਕੁਲ ਬਣਾਊ ਵੀਰੇ, ਬਹੁਤ ਪੋਲੀ ਆ, ਥੱਲੋਂ ਮਿਲਕ ਵੇਨ ਦੇਖੋ ਕਿੰਨੀ ਚੌੜੀ ਆ ਜੀ।
ਆਹ ਦਿਖਾ ਗੈਰੀ ਵੇ, ਰੱਸਾ ਤੇ ਇਹਦੇ ਹੋਣੀ ਕਾਫੀ ਡਬਲ ਹੈ। ਤੇ ਜਿੱਦਾਂ ਜਿੱਦਾਂ ਸੂਣ ਦੇ ਨੇੜ ਆਊਗੀ, ਜੋਸ਼ ਮਾਰੂਗੀ, ਉਦਾਂ ਉਦਾਂ ਇਹ ਨਾੜਾਂ ਨੂੰ ਆਪਾਂ ਕਹਿ ਸਕਦੇ ਆ ਪੰਪ ਕਰਦੀ ਜਾਊਗੀ।
ਬਿਲਕੁਲ ਵੀਰ ਜੀ,
ਐਂ ਘੁੰਮ ਜਾ ਇੱਥੋਂ ਤੇ ਆ ਜਾ ਹੁਣ ਬਰਾਂਡੇ ਵਾਲੇ ਬੰਨੇ।
ਇਧਰੋਂ ਆ ਜਾਓ ਵੀਰੋ ਐ ਜੀ।
ਤੇ ਨਾਲੇ ਪਹਿਲਾਂ ਗੈਰੀ ਉਹ ਬੈਨਰ ਤੇ ਵੀ ਮਾਰਦੇ ਕੈਮਰਾ ਓਏ। ਇਹ ਸੱਜਣ ਮੈਂ ਕਹਿੰਦਾ ਬਾਹਰਲੀ ਸਟੇਟ 'ਚ ਫਿਰਦਾ ਕਿਤੇ, ਉੱਥੇ ਵੀ ਮਾਰਦੇ।
ਇਹ ਵੀਰੇ ਹਿਮਾਚਲ ਦੇ ਵਿੱਚ ਸੋਲਨ ਪ੍ਰੋਗਰਾਮ ਹੋਇਆ ਸੀਗਾ, ਇਹ ਫਾਈਨੈਂਸ ਮੰਤਰੀ ਆ, ਉਹਨਾਂ ਨੇ ਆਪਾਂ ਨੂੰ ਜਾਣੀ ਦੀ ਸਨਮਾਨ ਕਰਿਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ,
ਆਪਣੀ ਇੰਡੀਆ ਫਾਰਮਰ ਆਪਣੀ ਟੀਮ ਬਣੀ ਹੋਈ ਹੈਗੀ ਆ, ਕਿਤਾਬ ਵੀ ਆਉਂਦੀ ਆ ਮਾਰਕੀਟ ਦੇ ਵਿੱਚ, ਮੇਲੇ ਹੋਰ ਬਾਹਰ ਵੀ ਕਰਾਉਣੇ ਆ, ਮਹਾਰਾਸ਼ਟਰ ਵੀ ਸਾਰੇ ਕਰਾਉਣੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੇਖੋ ਵੀਰੇ ਕਿੱਡਾ ਕੱਦ ਜੀ।
ਐ ਤੋਂ ਕਰ ਲੈ ਸ਼ੁਰੂ, ਕਾਲੀ ਤੇ ਬਲੈਕ। ਇਹ ਕੁਆਲਿਟੀ ਕਿਹੜੀ ਹੈ ਜੀ?
ਇਹ ਵੀਰੇ ਜਾਨੀ ਦੀ ਗਰਲੈਂਡੋ ਦੇ ਵਿੱਚ ਨਾਲ ਕ੍ਰਾਸ ਪੈਂਦੀ ਆ ਇਹ।
ਠੀਕ ਹੈ ਜੀ।
ਹਾਂਜੀ, ਵੱਡੇ ਕੱਦ ਦੇ ਵਿੱਚ। ਥੱਲੇ ਵੀਰੇ ਪੱਚੀ ਕਿਲੋ ਬੌਲੀ ਆ ਹਾਜ਼ਰ।
ਹਾਜ਼ਰ।
ਮੈਂ ਬਾਹਰੋਂ ਵੀਰੇ ਸੂਈ ਵੀ ਇੱਕ ਵੀ ਨਹੀਂ ਲੈਂਦਾ, ਸਾਰੀਆਂ ਆਪਣੇ ਫਾਰਮ ਤੇ ਹੀ ਸੂੰਦੀਆਂ ਆ ਕੇ।
ਆਪਣੇ ਤੋਂ ਕੀ ਬੱਚਾ ਦਿੱਤਾ ਜੀ?
ਬੱਚਿਆਂ ਦੇ ਮਗਰ ਬੱਸੀ ਆ ਜੀ।
ਬੱਚੀ ਨਾਲ ਪੱਚੀ ਕਿਲੋ ਹੁਣ ਹਾਜ਼ਰ ਹੈ,
ਹਾਂਜੀ ਹਾਂਜੀ ਹਾਂਜੀ। ਬਿਲ ਵੀਰੇ ਦੁੱਧ ਦਾ ਪੈਂਤੀ ਕਿਲੋ ਦੇਊਗੀ ਜੀ।
ਜਿਹੜੇ ਹਿਸਾਬ ਨਾਲ ਇਹਦਾ ਵਜੂਦ ਆ।
ਹਾਂ ਹਾਂ, ਪੈਂਤੀ ਦੇਊ ਵੀਰੇ, ਅੰਤੀ ਕੋਈ ਨਹੀਂ ਇਹਦਾ,
ਤੇ ਚੱਲੂ ਗਰਮੀ ਸਰਦੀ
ਸਾਰਾ ਚੱਲੂ ਵੀਰੇ, ਠੰਡੀ ਸੀਲ ਬੜੀ ਆ,
ਟੱਪ ਜੂ ਵੀਹ ਕਿਲੋ ਵਾਲੀ ਮੈਂ ਤੋਂ।
ਵਧੂਗੀ ਵੀਰੇ, ਫੈਟ ਵੀ ਪੰਜ ਜ਼ੀਰੋ ਸਿੱਟੂਗੀ ਜੀ।
ਠੀਕ ਹੈ ਗੱਲ।
ਜਿਹੜਾ ਬੰਦਾ ਬੈਡ ਲੈ ਗਿਆ ਉਹ ਵੇਚੂਗਾ ਨਹੀਂ, ਮੈਨੂੰ ਇੰਨਾ ਪਤਾ ਜੀ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ਵੀਰੇ ਆਹ ਲਾਟ 'ਚ ਵੇਚਣੀ ਨੀ ਗੀ, ਕਿਉਂਕਿ ਇਹਨੂੰ ਬੁਖਾਰ ਹੋ ਗਿਆ ਸੀ ਵਿਚਾਰੀ ਨੂੰ, ਕਿਉਂਕਿ ਪੈਸਾ ਵੀਰੇ ਹਰ ਚੀਜ਼ ਮੁੱਖ ਨਹੀਂ ਹੁੰਦਾ।
ਤੇ ਨਾਲ ਵਾਲੀ? ਠੀਕ ਹੈ ਜੀ। ਠੀਕ ਹੈ ਜੀ। ਨਾਲ ਵਾਲੀ
ਇਹ ਥੱਲੇ ਵੀਰੇ ਬਾਈ ਤੋਂ ਤੇਈ ਕਿਲੋ ਬੌਲੀ ਹੈ ਜੀ, ਕ੍ਰਾਸ ਦੇ ਵਿੱਚ ਆ, ਥਣ ਦੇ ਦਾ ਕੋਈ ਅੰਤ ਨਹੀਂ ਜੀ, ਬਿਲਕੁਲ ਹਾਜ਼ਰ ਆ।
ਹਾਜ਼ਰ।
ਇਹ ਦੋਨੇ ਪਲੂਣਾ ਵੀਰੇ, ਦੰਦਾਂ ਜਾਂ ਸੂਣ ਵਾਲੀਆਂ ਪੰਜ ਪੰਜ ਚਾਰ ਚਾਰ ਦਿਨ ਦੇ ਵਿੱਚ ਦੋਨੇ ਪਲੂਣਾ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਗਾਂ ਵਾਲੇ ਨੰਬਰ ਵਾਲੀ?
ਇਹ ਆਪਣੀ ਪਿਛਲੇ ਲਾਟ ਵਾਲੀ ਬਾਕੀ ਰਹੀ ਵੀ ਆ, ਤੇ ਇਹ ਮੂੰਹੋਂ ਵੀਰੇ ਜਾਣੀ ਦੰਦਾਂ 'ਚ ਹੀ ਆ ਹਜੇ, ਪਰ ਕੱਚੀ ਹੈ ਦਸ ਤੋਂ ਬਾਰਾਂ ਦਿਨ ਦੀ।
ਠੀਕ ਹੈ ਜੀ।
ਹਾਂਜੀ, ਤਾਂ ਕਰਕੇ ਆਹ ਬੱਸੀ ਮਾੜੀ ਤਰਵਾ ਦਿਓ ਜੀ। ਇਹ ਬੱਸੀ ਦੇ ਵੀਰੇ ਅੰਤੀ ਕੋਈ ਨਹੀਂ, ਸਾਹੀਵਾਲ ਦੇ ਵਿੱਚ ਪੈਂਦੀ ਆ।
ਇਹ ਕੱਚ ਕੱਚੀ ਵੀ ਵੇਚ ਦਾਂਗੇ, ਕਿਸੇ ਭਰਾ ਨੇ ਲੈਣੀ ਹੁੰਦੀ ਆ, ਸਾਂਭਣ ਵਾਲੇ ਨੇ, ਸਾਂਭਣ ਵਾਲੇ ਨੇ, ਸਾਂਭ ਸੂਮ ਵਾਲੇ, ਸਾਂਭ ਸੂਮ ਵਾਲੇ ਛੱਡ ਦਾਂਗੇ।
ਵੇਚ ਦਿਆਂਗੇ ਵੀਰੇ, ਵੇਚ ਦਿਆਂਗੇ, ਭਾਅ ਸਿਰ ਮਿਲੀ ਆ ਵੀਰੇ। ਤੁਹਾਨੂੰ ਮੈਂ ਰੇਟ ਵੀ ਦੱਸ ਦੇਣਾਗਾ, ਅਠਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂ ਦੇਖੋ ਪੂਰੀ ਪੂਰੀ ਵਧੀਆ ਬੱਸੀ ਆ।
ਅਠਵੰਜਾ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਤੁਹਾਨੂੰ ਪਤਾ ਹੀ ਆ ਹੁਣ ਤਿਆਰ ਹੋ ਕੇ ਕਿੰਨੇ ਦੀ ਵਿਕ ਜੂਗੀ, ਉਹ ਚੀਜ਼ ਦੀ ਮੈਂ ਤੁਹਾਨੂੰ ਪਤਾ ਫਿਰ ਔਖਾ ਹੋ ਜਾਂਦਾ ਵੀਡੀਓ 'ਚ ਗੱਲ ਕਰਦਾ ਨੇ।
ਹਾਂਜੀ
ਇਹਦੀ ਨਸਲ ਕਿਹੜੀ ਹੈ ਜੀ?
ਵੱਡੇ ਵੀਰੇ, ਇਹ ਸਾਹੀਵਾਲ ਦੇ ਵਿੱਚ ਕ੍ਰਾਸ ਆ ਗਈ।
ਜਰਸੀ ਤੇ ਸਾਹੀਵਾਲ ਦਾ ਕ੍ਰੋਸ।
ਹਾਂ, ਜਰਸੀ ਚ ਹੈ, ਪਹਿਲਾ ਸੂਆ ਹੀ ਆ ਤੇ ਦੰਦਾਂ ਦੇ ਵਿੱਚ ਆ, ਤੇ ਸਤਾਰਾਂ ਕਿਲੋ ਵੀਰੇ ਬੌਲੀ ਆ ਥੱਲੇ, ਕਰਮ ਵਾਲੀ ਥੱਲੇ ਬੌਲੀ।
ਹਾਂਜੀ। ਸਤਾਰਾਂ ਕਿਲੋ ਬੌਲਾ ਘੁਮਾ ਦੇ ਉੱਤੋਂ ਦੀ ਆ।
ਤੀਜਾ ਦਿਨ ਆ ਵੀਰੇ ਅੱਜ ਨੂੰ, ਤੀਜਾ ਦਿਨ ਹਜੇ ਥੱਲੇ ਦੇਸੀ ਮਖਿਆਲੀ ਲਾਈ ਫਿਰਦੀ ਆ ਕਰਮ ਵਾਲੀ।
ਫੈਟ ਕਿੰਨੀ ਕੁ ਆਊਗੀ ਇਹਦੀ?
ਫੈਟ ਵੀਰੇ ਛੇ ਜ਼ੀਰੋ ਛੁੱਟੂ ਹੈ, ਪੰਜ ਤੋਂ ਬਾਹਰ ਬਾਹਰ ਰਹੂਗੀ।
ਤੇ ਜਦੋਂ ਆਰਡਰ ਡੰਗ ਤੇ ਭਰਦੀ ਆ, ਤੁਰਦੀ ਆ ਪਹਿਲਵਾਨਾਂ ਵਾਂਗ।
ਮੈਂ ਕਿਹਾ ਵੀਰੇ ਫਸ ਜਾਂਦਾ ਆਰਡਰ ਇਹਦਾ ਤਾਂ, ਬਾਲਟੀ ਦੁਬਾਰੇ ਮੰਗਾਉਂਦੇ ਆ ਜੀ।
ਠੀਕ ਹੈ ਗੱਲ। ਠੀਕ ਹੈ ਗੱਲ।
ਹਾਂਜੀ ਹਾਂਜੀ, ਬਿਲਕੁਲ ਵੀਰੇ ਬਿਲਕੁਲ।
ਫਸ ਫਸ ਕੇ ਤੁਰਨ ਵਾਲਾ ਕੰਮ ਹੀ ਆ। ਇਹਦੀ ਫੈਟ ਵੀ ਚੰਗੀ ਹੋਊ, ਬੱਚਾ ਸਾਹੀਵਾਲ ਦਾ ਵੀ ਟੌਪ ਦਾ ਪਾ ਦੂ ਤੇ ਜਰਸੀ ਦਾ ਵੀ ਸੱਜਣੋਂ ਟੌਪ ਦਾ ਪਾ ਦੂ, ਜੇ ਕਿਸੇ ਭਰਾ ਨੇ ਜਰਸੀ ਦਾ ਸੀਮਨ ਲਾਤਾ ਇਹਦੇ।
ਜਿਹੜੇ ਵੀਰ ਨੇ ਲੈਣੀ ਹੋਈ ਬਾਜ਼ਾਰ ਚੋਂ ਬਾਲਟੀ ਲਾਜ਼ਮੀ ਵੱਡੀ ਲਿਆਵੇ। ਹਾਂ ਪਹਿਲਾਂ ਹੀ।
ਠੀਕ ਹੈ ਗੱਲ। ਬਾਲਟੀ ਬਾਈ ਕਹਿੰਦਾ ਪਹਿਲੀ ਵੱਡੀ ਲੈ ਕੇ ਆ ਜਾਓ, ਕਿਤੇ ਬਾਅਦ ਚ ਲਾਂਬੇ ਦੇਈ ਜਾਓ। ਤੇ ਹੁਣ ਗਹਿਰੀ ਮਾਰਾ ਕੂੰ ਵਰਗੀ ਬੱਛੀ ਤੇ ਮਾਰੋ, ਖੜੀ ਭੀੜ ਚ ਆ ਥੋੜੀ।
ਹਾਂਜੀ, ਇਹ ਪਲੂਣ ਬੱਸੀ ਆ, ਚਾਰ ਦੰਦ ਦਾ ਵੀਰੇ, ਤਾਜੀ ਸੂਈ ਅੱਜ ਸੁਬਾਹ, ਸਾਰੀ ਆਪਾਂ ਸਵੇਰੇ ਖਾਲੀ ਕਰਤੀ।
ਠੀਕ ਹੈ ਜੀ। ਠੀਕ ਹੈ ਜੀ।
ਪਲੂਣਾ ਆਪਾਂ ਪਹਿਲਾਂ ਹੀ ਖਾਲੀ ਕਰ ਦਿੰਦੇ ਆ ਵੀਰੇ,
ਵੀ ਪਹਿਲਾਂ ਨੂੰ ਜਿੰਨਾ ਖਾਲੀ ਕਰਾਂਗੇ ਉਨੀਆਂ ਬਣ ਜਾਣਗੀਆਂ।
ਉਹਨਾਂ ਬੰਨ ਗਈਆਂ ਵੀਰੇ।
ਆ ਨਾਲ ਵਾਲੀ?
ਇਹ ਵੀਰੇ ਤਿੰਨੇ ਤਾਜ਼ੀਆਂ ਸੂਈਆਂ ਨੇ, ਤਾਂ ਹੀ ਨਮਾਈਆਂ ਨਹੀਂ। ਇਹਦੀ ਵੀ ਜੇ ਰੋਕੇ ਆ, ਇਹਦੇ ਮਗਰ ਬੱਸਾ।
ਠੀਕ ਹੈ। ਇਹਦਾ ਆਰਡਰ ਦਿਖਾ ਗਹਿਰੀ ਵਿਊ ਕਰਕੇ ਥੋੜੇ।
ਆਰਡਰ ਦਾ ਵੀ ਅੰਤੀ ਕੋਈ ਨਹੀਂਗਾ
ਤੇ ਆਰਡਰ ਦਾ ਜਿਹੜਾ ਆਪਾਂ ਕਹਿ ਸਕਦੇ ਆ ਡਿਜ਼ਾਈਨ ਆ ਨਾ, ਬਾਹਰ ਵਾਲੀਆਂ ਗਾਵਾਂ ਨਾਲ ਦਾ ਡਿਜ਼ਾਈਨ ਹੈ ਇਹਦਾ। ਜਿਵੇਂ ਆਪਾਂ ਚੌੜੇ ਆਰਡਰ ਦੀ ਗੱਲ ਕਰ ਲਈਏ, ਕਿੰਨਾ ਕੁ ਪਾ ਦੂਗੀ?
ਵੀਰੇ। ਦੁੱਧ ਬਹੁਤ ਸੋਹਣਾ ਪਾਊ ਦੁੱਧ ਵੀਰੇ, ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, ਅਠਾਈ ਕਿਲੋ ਪੋਲੇ ਹੱਥ ਨਾ ਪਾਊਗੀ।
ਤੀਹ ਡੇਢ ਗੇੜ ਹਨਾ।
ਹਾਂ ਹਾਂ, ਬਾਕੀ ਗਾਹਕ ਨੂੰ ਕਹਾਂਗੇ ਮੰਨੂਗਾ ਇਹ ਚੀਜ਼।
ਆ ਨਾਲ ਵਾਲੀ?
ਇਹ ਵੀਰੇ ਤਾਜੀ ਸੂਈ ਦੀ ਜੇਰ ਬਾਕੀ ਆ, ਦੇਖੋ ਬਾਡੀ ਸਟਰਕਚਰ।
ਇਹ ਇਹਨਾਂ ਦਾ ਮੇਕਅਪ ਨਹੀਂ ਕਰਿਆ ਹਨਾ ਤਾਜ਼ੀਆਂ ਕਰਕੇ।
ਹਾਂ ਤਾਂ ਨਮਾਈਆਂ ਨਹੀਂ ਜੀ। ਆ ਦੇਖੋ ਲੇਵਾ ਇਹਦਾ ਵੀ,
ਉਹੀ ਗੱਲ ਆ, ਉਹ ਲੇਵੇ ਵਾਲੇ ਦੋਨੇ ਜੋੜੇ ਹੀ ਕੰਡੇ ਕੱਢਦਾ ਜਾਂਦਾ।
ਬਿਲਕੁਲ ਵੀਰੇ, ਟੌਪ ਦੀਆਂ ਬੱਸੀਆਂ
ਉਰਲੇ ਬੰਨੋਂ ਗਹਿਰੀ ਇਹਦਾ ਥਣ ਦਾ ਸਾਈਜ਼ ਦਿਖਾ ਦੇ, ਜਿਵੇਂ ਮੱਝਾਂ ਨਾਲ ਦੀ ਲੱਗਿਆ ਇਹਨੂੰ। ਚਬਾਈ ਦੀਆਂ ਹੈਗੀਆਂ ਫੁੱਲ ਮੋਟੀਆਂ।
ਬਾਹਲੀਆਂ ਚੰਗੀਆਂ ਵੀਰੇ, ਚੋਣ ਗਵਾਂਢੀਆਂ ਦੇ ਘਰੇ ਸੁਣੂਗਾ ਜੀ।
ਠੀਕ ਹੈ ਗੱਲ।
ਹਾਂਜੀ।
ਤੇ ਨਾਲ ਵਾਲੀ?
ਇਹ ਵੀਰੇ ਪਲੂਣ ਬੱਸੀ ਆ, ਦੋ ਦੰਦ ਆ ਜੀ, ਤਾਜੀ ਸੂਈ ਦੀ, ਜੇ ਰੋਕਿਆ ਪੈ ਗਈ ਆ।
ਜੇਰ ਤੇ ਮਾਰ ਦੇ ਕੈਮਰਾ, ਇਧਰਲੇ ਬੰਨੇ ਡਨ ਆ ਸਿਸਟਮ ਚਬਾਈ ਚਬੂਈ ਵਾਲਾ।
ਹਾਂ, ਥਣ ਲੇਵੇ ਦਾ ਵੀ ਓਕੇ ਆ ਵੀਰੇ, ਬਹੁਤ ਸੋਹਣੀ ਆ, ਬਰੀਕ ਬੂਥੀ ਵਾਲੀ ਸੋਹਣੀ ਆ ਵੀਰੇ ਕਰਮ ਵਾਲੀ ਦੀ।
ਤੇ ਇੱਥੇ ਤੋਂ ਗਹਿਰੀ ਇਹਦੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਤੇ ਆਰਡਰ ਵੀ ਫਿਕਸ ਜਿਹਾ ਰੱਖੂ। ਤੇ ਆ ਨਾਲ ਵਾਲੀ?
ਇਹ ਵੀਰੇ ਪਲੂਣ ਬੱਸੀ ਆ, ਦੰਦਾਂ ਦੇ ਵਿੱਚ ਦੋ ਦੰਦ, ਤੇ ਥਣ ਲੇਵੇ ਦੇਖੋ ਕਿੰਨੀ ਕਿੰਨੀ ਬਿੱਥੀ ਤੇ ਆ।
ਇੱਥੋਂ ਦਿਖਾ ਗਹਿਰੀ ਸਮਾਰ ਕੇ।
ਦੇਖੋ ਵੀਰੇ, ਬਾਹਲੇ ਅੱਖਰ ਚੰਗੇ ਆ ਵੀਰੇ।
ਕੰਪਨੀ ਜਰਸੀ ਚ ਆ ਗਈ ਇਹ?
ਜਰਸੀ ਚ ਆ ਗਈ ਵੀਰੇ।
ਆ ਜਰਸੀ ਆ ਨਾਲ ਵਾਲੀ ਵੀ ਮੇਰਾ ਕਹਿਣਾ
ਇਹ ਨਾਲ ਵਾਲੀ ਸਾਹੀਵਾਲ ਚ ਆ ਗਈ, ਇਹ ਵੀ ਦੰਦਾਂ ਦੇ ਵਿੱਚ ਆ, ਤਾਜੀ ਸੂਈ ਆ ਜੀ।
ਆ ਸ਼ਾਈਨਿੰਗ ਸ਼ੂਨਿੰਗ ਇਹ ਚ ਵੀ ਫੁੱਲ ਆ। ਤੇ ਇਹਦੇ ਥਣ ਦਾ ਸਾਈਜ਼ ਆ ਨਾ ਜਿਹੜਾ, ਬਾਕੀ ਥਣ ਦੀ ਜਿਹੜੀ ਸ਼ੇਪ ਆ, ਜਿੱਦਾਂ ਦਾ ਤੁਹਾਨੂੰ ਮੈਂ ਰਿਕਮੈਂਡ ਕਰਦਾ ਹੁੰਦਾ ਨਾ ਵੀ ਕਲਮੀ ਥਣ ਬੋਲ ਦਿੰਦੇ ਆ ਇਹਨੂੰ ਵਪਾਰੀ। ਜੜ ਮਜ਼ਬੂਤ ਤੇ ਥੱਲਿਓਂ ਤਿੱਖਾ, ਚਬਾਈ ਇਹਦੀ ਫੁੱਲ ਫੋਕੀ ਹੋਊਗੀ ਜਮਾ ਸੌ ਦਾ ਸੌ।
ਬਹੁਤ ਟੌਪ ਵੀਰੇ। ਅੱਗੇ ਆ ਗਈ ਵੀਰੇ ਗਰਲੈਂਡੋ, ਪਲੂਣ ਬੱਸੀ ਆ, ਦੋ ਦੰਦ ਆ, ਤਾਜੀ ਸੂਈ ਆ, ਥਣ ਦਾ ਵੀ ਬਹੁਤ ਟੌਪ ਦਾ ਗਾ ਜੀ, ਬਹੁਤ ਬਹੁਤ ਟੌਪ ਵੀਰੇ।
ਠੀਕ ਹੈ ਜੀ। ਚਬਾਈ ਦੀ ਫੋਕੀ।
ਅੱਗੇ ਆ ਬੈੜ ਸੂਣ ਵਾਲੀ ਆ, ਹੁਣ ਮੋਟਾ ਜੇ ਦੱਸ ਦੇਣੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਆਰ ਸਿਰ ਦੇ ਵਿੱਚ ਪਲੂਣ ਬੱਸੀ ਸੂਈ ਵੀ ਆ, ਤੇ ਆ ਕਾਲੀ ਬੈੜ ਵੀ ਸੂਈ ਵੀ ਆ ਵੀਰੇ, ਇਸ ਥੱਲੇ ਵੀ ਬਾਈ ਕਿਲੋ ਦੁੱਧ ਹੈਗਾਗਾ।
ਠੀਕ ਹੈ ਜੀ। ਠੀਕ ਆ। ਕਾਲੀ ਦਾ
ਬਾਈ ਕਿਲੋ ਦੁੱਧ ਆ, ਪੈਂਹਠ ਦੀ ਦੇ ਦਿਆਂਗੇ।
ਬਾਈ ਕਿਲੋ ਦੁੱਧ ਹਾਜ਼ਰ।
ਹਾਜ਼ਰ ਦੁੱਧ ਮਿਣ ਕੇ ਪੈਂਹਠ ਦੀ ਦੇ ਮਾਨਤਾਨ ਵੀ ਕਰ ਦਿਆਂਗੇ ਜੀ।
ਲੈ ਪੈਂਹਠ ਵਾਲੀ ਫਿਰ ਔਖਾ ਸੌਖਾ ਖੋਲ ਕੇ ਲਿਆ। ਆ ਜਾ ਸੱਜਣਾ, ਪੈਂਹਠ ਵਾਲੀ ਬਾਹਰੇ ਕੱਢ ਕੇ ਦਿਖਾ ਦੇ ਪੈਂਹਠ ਵਾਲੀ।
ਤੇ ਇੱਕ ਆਫਰ ਹੈਗਾ ਜਰਸੀ ਦਾ ਵੀਰੇ, ਆਹ ਜਰਸੀ ਆਪਾਂ ਅਠੱਤੀ ਦੇ ਦੇ, ਹਾਂ ਲੈ ਜਾ, ਆਹ ਜਰਸੀ ਅਠੱਤੀ ਦੀ ਦੇ ਦਿਆਂਗੇ, ਆਫਰ ਹੈਗਾ।
ਠੀਕ ਆ ਜੀ। ਠੀਕ ਆ ਜੀ।
ਉਦੋਂ ਅੱਗੇ ਦੋਨੇ ਤਾਜ਼ੀਆਂ ਸੂਈਆਂ ਨੇ, ਤੇ ਆਹ ਵਾਲੀ ਵੀ ਅਠੱਤੀ ਦੀ ਦੇ ਦਿਆਂਗੇ, ਤਾਜ਼ੀ ਸੂਈ ਵੀ ਸਾਹੀਵਾਲ, ਦਸ ਕਿਲੋ ਦੁੱਧ ਰੈਡੀ ਆ, ਬਾਰਾਂ ਤੇਰਾਂ ਕਰ ਜੂਗੀ।
ਜਰਸੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਆਹ ਵਾਲੀ ਵੀ ਤਾਜ਼ੀ ਸੂਈ ਆ ਵੀਰੇ, ਖੀਰੀ, ਦੁੱਧ ਦੰਦਿਆਂ ਵਿੱਚ ਖੀਰੀ ਆ ਗਈ, ਇਹ ਵੀ ਆਪਾਂ ਦੇ ਦਿਆਂਗੇ ਵੀਰੇ ਭਾਅ ਚ ਹੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਗੱਲ। ਤੇ ਹੁਣ ਪੈਂਹਠ ਆ ਪੈਂਹਠ ਵਾਲੀ ਜ਼ਰੂਰ ਦਿਖਾ ਦੇਣੇ ਬਾਹਰ ਕੱਢ ਕੇ।
ਹਾਂਜੀ, ਬਾਕੀ ਸੱਤ ਬੈੜਾਂ ਸੱਤ ਬੈੜਾਂ ਹੋਰ ਆਉਣ ਵਾਲੀਆਂ।
ਬਾਈ ਕਿਲੋ ਦੁੱਧ ਬਾਈ ਕਹਿੰਦਾ ਉਹਦੇ ਕੋਲੇ ਹਾਜ਼ਰ ਆ, ਉਹ ਦੇ ਦਾਂਗੇ ਸਿਰਫ ਪੈਂਹਠ ਹਜ਼ਾਰ ਦੀ, ਕਿਉਂਕਿ ਸੱਜਣ ਹੁੰਦੇ ਨੇ ਸ਼ੌਕੀਨ ਨਾਰਮਲ ਰੇਟ ਵਾਲੇ ਕਈ।
ਹਾਂਜੀ,
ਤੇ ਇੱਕ ਬਾਈ ਨੇ ਅਠੱਤੀ ਵਾਲੀ ਵੀ ਦੱਸੀ ਆ ਉਧਰਲੇ ਬੰਨੇ, ਕਿਉਂਕਿ ਭੀੜ ਦਾ ਕੰਮ ਆ ਥੋੜਾ ਜਿਹਾ। ਪੈਂਹਠ ਵਾਲੀ ਮੈਂ ਜ਼ਰੂਰ ਦਿਖਾ ਦੂੰਗਾ, ਕਿਉਂਕਿ ਚੰਗਾ ਦੁੱਧ ਇਹਦੇ ਕੋਲ, ਤਿਆਰੀ ਦਾ ਦੁੱਧ ਆ। ਇੱਕ ਤਾਂ ਕਹਿਣ ਵਾਲਾ ਹੁੰਦਾ, ਇੱਕ ਹੁੰਦਾ ਸੱਜਣੋਂ ਤਿਆਰ। ਕੱਲਾ ਦੁੱਧ ਵਾਲਾ ਸੀਨ ਨਹੀਂ, ਉੱਤੋਂ ਵੀ ਮਜ਼ਬੂਤ ਆ ਫੁੱਲ ਹਰੇਕ ਪੱਖ ਤੋਂ, ਤੇ ਹੈਗੀ ਬਿਲਕੁਲ ਨਵੇਂ ਹਾਣ 'ਚ ਆ।
ਨਵੇਂ ਹਾਣ ਦੀ ਨਵੇਂ ਹਾਣ ਦੀ ਆ ਵੀਰੇ, ਦੰਦਾਂ ਚ ਆ।
ਨਵੇਂ ਹਾਣ 'ਚ ਹੀ ਆ, ਉਹ ਸਿਸਟਮ ਨਹੀਂ ਹੈਗਾ ਵੀ ਕੋਈ ਤੀਜਾ ਚੌਥਾ ਸੂਆ ਇਹਦਾ ਭਾਅ ਤਾਂ ਮੰਦਾ ਵੀ ਦੁੱਧ ਹਾਜ਼ਰ ਆ ਇਹਦੇ ਕੋਲੇ।
ਬਾਕੀ ਮੇਨ ਗੱਲ ਆ ਵੀਰੇ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਤੇਰਾਂ ਰੁਪਏ ਚੱਲਦਾ ਇਕੱਲੇ ਪੰਜਾਬ ਪੰਜਾਬ ਦਾ।
ਠੀਕ ਹੈ ਜੀ।
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਪੇਮੈਂਟ ਚੱਕੀ ਜਾਂਦੀ ਆ।
ਠੀਕ ਹੈ ਜੀ।
ਸੌਦੇ ਆਪਾਂ ਚਾਰ ਤਰੀਕ ਨੂੰ ਲਾਵਾਂਗੇ, ਨੌ ਵਜੇ ਚਾਲੂ ਕਰਾਂਗੇ, ਉਸ ਤੋਂ ਪਹਿਲਾਂ ਕੋਈ ਵੀ ਸੌਦਾ ਨਹੀਂ ਲਾਉਂਦੇ ਵੀਰੇ ਆਪਾਂ।
ਠੀਕ ਹੈ ਜੀ।
ਹਾਂਜੀ
ਉਦੋਂ ਪਹਿਲਾਂ ਇੱਕ ਆਪਾਂ ਨੇ ਦਿਖਾਤੀਆਂ ਵੀ ਇਦਾਂ ਦੀ ਕੁਆਲਿਟੀ ਆ ਆਪਣੇ ਕੋਲੇ।
ਬਿਲਕੁਲ ਵੀਰੇ, ਆਪਾਂ ਗਾਹਕਾਂ ਨੂੰ ਇੱਕ ਸੁਨੇਹਾ ਲਾਤਾ ਜੀ।
ਠੀਕ ਹੈ ਜੀ। ਆ ਕੁਆਲਿਟੀ ਤੁਹਾਨੂੰ ਪਹਿਲਾਂ ਦਿਖਾਤੀ, ਕਿਉਂਕਿ ਦੂਰੋਂ ਕੋਈ ਭਰਾ ਆਊਗਾ ਉਹਦੀ ਪਕਾਈ ਨਹੀਂ ਹੋਊ, ਮੇਰਾ ਕਹਿਣ ਦਾ ਭਾਵ।
ਹਾਂਜੀ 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 ਬਿਲਕੁਲ ਵੀਰੇ। ਵੱਡੇ ਵੀਰੇ, ਜਿਹੜਾ ਵੀਰ ਇੱਥੋਂ ਸਾਡੇ ਫਾਰਮ ਤੋਂ ਆ ਗਿਆ, ਇੱਕ ਦਿਨ ਬਾਹਰੋਂ ਪਹਿਲਾਂ ਰੇਟ ਪਤਾ ਕਰੇ ਹੋਏ, ਉਹ ਖਾਲੀ ਨਹੀਂ ਮੁੜੂਗਾ।
ਠੀਕ ਹੈ ਜੀ।
ਜਿਹੜਾ ਵਧੀਆ ਘਰੋਂ ਸੌਖਾ ਗਿਆ, ਇੱਕ ਲੈਣਾ ਦੋ ਲੈ ਕੇ ਜਾਂਦਾ ਵੀਰੇ।
ਠੀਕ ਹੈ ਗੱਲ। ਠੀਕ ਹੈ ਜੀ।
ਹਾਂਜੀ, ਬਾਕੀ ਮੈਂ ਕਹਿੰਦਾ ਨਹੀਂ, ਉੱਥੇ ਬੰਦੇ ਆਉਣਗੇ ਵੀਰ, ਰਿਜ਼ਲਟ ਉਦੋਂ ਮਿਲੂਗਾ।
ਠੀਕ ਹੈ ਜੀ।
ਹਾਂਜੀ, ਵੀਰੇ ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ ਇਹ ਮੇਰਾ ਨੰਬਰ ਆ, ਇਹ ਤੇ WhatsApp ਚੱਲਦਾ, ਤੁਸੀਂ ਹੈਲੋ ਦਾ ਮੈਸੇਜ ਕਰੋਗੇ ਤੁਹਾਨੂੰ ਲੋਕੇਸ਼ਨ ਮੇਰੀ ਆਪਦੇ ਆਪ ਆਊਗੀ।
ਨੰਬਰ ਬੋਲ ਦਿਓ ਜੀ।
ਇੱਕ ਮੇਰੇ ਭਰਾ ਦਾ ਨੰਬਰ ਨੋਟ ਕਰ ਲਓ, ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ ਪੰਜ ਤਿੰਨ, ਪਚਾਨਵੇਂ ਜ਼ੀਰੋ ਅਠਾਰਾਂ ਤਰਵੰਜਾ ਸੱਤ ਸੌ ਚਾਰ, ਉਹਦਾ ਨਾਮ ਗੁਰਦੀਪ ਸਿੰਘ ਹੈਗਾ।
ਆ ਪਿੰਡ ਆ ਗਿਆ ਬਾਈ ਦਾ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਤੇ ਬਾਕੀ ਨੰਬਰ ਬਾਈ ਹੋਰਾਂ ਦੇ ਸਕਰੀਨ ਤੇ ਚਲਾ ਦੂੰਗਾ। ਤੇ ਸੌਦੇ ਹੋਣੇ ਆ ਬਾਈ ਕਹਿੰਦਾ ਚਾਰ ਤਰੀਕ ਨੂੰ।
ਚਾਰ ਤਰੀਕ ਨੂੰ ਵੀਰੇ ਨੌਂ ਵਜੇ ਚਾਲੂ ਕਰ ਦਿਆਂਗੇ ਉਹਦੇ।
ਆ ਤੀਜੇ ਮਹੀਨੇ ਦੀ ਚਾਰ ਤਰੀਕ ਨੂੰ ਨੌਂ ਵਜੇ ਸੌਦੇ ਚਾਲੂ ਹੋ ਜਾਣਗੇ। ਜਿਹੜੇ ਜਿਹੜੇ ਭਰਾ ਪਹੁੰਚ ਜਾਣਗੇ ਇੱਥੇ, ਆਪਦੀ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਗਾਵਾਂ ਲੈ ਜਿਓ। ਧੰਨਵਾਦ ਜੀ।